ਖਬਰ ਚੌਵੀ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਕਰਾਂਗੇ ਖਬਰਾਂ ਦੇ ਉੱਤੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਸਭ ਤੋਂ ਪਹਿਲੀ ਖਬਰ ਜਿਹੜੀ, ਹਮਾਸ ਨੇ ਗਾਜ਼ਾ ਦੇ ਵਿੱਚ ਜੰਗਬੰਦੀ ਪ੍ਰਸਤਾਵ ਤੇ ਆਪਣਾ ਜਵਾਬ ਜਿਹੜਾ ਆ ਉਹ ਦਿੱਤਾ ਹੈ ਜੀ।
ਹਰਿੰਦਰ, ਕਈ ਦਿਨਾਂ ਤੋਂ ਅਮਰੀਕਾ ਦੇ ਵਿਦੇਸ਼ ਮੰਤਰੀ ਬਲਿੰਕਨ ਜਿਹੜੇ ਆ ਉਹ ਮਿਡਲ ਈਸਟ ਦੇ ਦੇਸ਼ਾਂ ਦਾ ਦੌਰਾ ਕਰ ਰਹੇ ਸੀਗੇ ਔਰ ਜਿਹੜਾ ਪ੍ਰਸਤਾਵ ਲੈ ਕੇ ਉਹ ਗਏ ਆ, ਜਿਹਨੂੰ ਯੂ ਐਨ ਨੇ ਵੀ ਸਪੋਰਟ ਕੀਤਾ ਆ ਕਿ ਜਿਹੜੀ ਇਹ ਜੰਗਬੰਦੀ ਇਹ ਕਰਵਾਈ ਜਾਵੇ, ਉਹਦੇ ਲਈ ਉਹ ਕਾਫੀ ਕੋਸ਼ਿਸ਼ਾਂ ਕਰ ਰਹੇ ਸੀਗੇ ਤੇ ਜਿਹਦੇ ਪ੍ਰਸਤਾਵ ਨੂੰ ਹਮਾਸ ਨੇ ਲਗਭਗ ਮਨਜ਼ੂਰ ਕੀਤਾ, ਪਰ ਨਾਲ ਉਹਨਾਂ ਕਿਹਾ ਕਿ ਜਿਹੜੀ ਜੰਗਬੰਦੀ ਤੁਸੀਂ ਛੇ ਹਫ਼ਤਿਆਂ ਲਈ ਕਹਿੰਦੇ ਹੋ, ਇਹ ਪ੍ਰਸਤਾਵ ਦੇ ਵਿੱਚ ਇਹ ਕਿਹਾ ਉਹਨਾਂ ਕਿ ਸ਼ੁਰੂ ਵਿੱਚ ਜਿਹੜੀ ਹੈ ਛੇ ਹਫ਼ਤਿਆਂ ਲਈ ਜੰਗਬੰਦੀ ਹੋਊਗੀ ਤੇ ਜਿਹੜੇ ਸਾਰੇ ਜੰਗ ਜੰਗੀ ਕੈਦੀ ਨੇ ਜਿਹੜੇ ਹਮਾਸ ਵਾਲਿਆਂ ਨੇ ਕਰਾਏ ਹੋਏ, ਜਿਹੜੇ ਇੱਕ ਸੌ ਤੀਹ ਕਹਿੰਦੇ, ਚਾਰ ਤੇ ਕੱਲ ਪਰਸੋਂ ਫੇਰ ਮਾਰੇ ਗਏ ਆ ਕਿ ਛੁਡਾਏ ਗਏ ਚਾਰ, ਤੇ ਉਹਨਾਂ ਚੋਂ ਜਿਹੜੇ ਵੀਹ ਪੱਚੀ ਇੱਕ ਸੌ ਵੀਹ ਪੱਚੀ ਬਚੇ ਆ ਜਿਸ ਤਰ੍ਹਾਂ ਉਹਨਾਂ ਦੇ ਕਹਿਣ ਮੁਤਾਬਕ, ਤੇ ਉਹਨਾਂ ਨੂੰ ਵਾਪਸ ਕਰਨਾ ਹੋਊਗਾ ਤੇ ਉਹਦੇ ਬਦਲੇ ਜਿਹੜੀਆਂ ਇਜ਼ਰਾਈਲ ਦੀਆਂ ਜੇਲ੍ਹਾਂ 'ਚ ਹਮਾਸ ਦੇ ਜਾਂ ਕੋਈ ਫਲਸਤੀਨੀ ਬੰਦ ਨੇ ਉਹਨਾਂ ਨੂੰ ਛੱਡਣਾ।
ਜੀ ਜੀ ਹੂੰ ਜੀ ਹੂੰ ਜੀ ਹੂੰ ਜੀ
ਉਹਨਾਂ ਦੀ ਗਿਣਤੀ ਨਹੀਂ ਕੋਈ ਦੱਸੀ ਜਾ ਰਹੀ ਕਿ ਕਿੰਨੀ ਗਿਣਤੀ ਹੋਏਗੀ ਉਹਨਾਂ ਦੀ, ਪਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੇ ਬਦਲੇ ਉਹਨਾਂ ਨੂੰ ਵੀ ਛੱਡਣਾ ਹੋਏਗਾ।
ਜੀ ਜੀ
ਪਰ ਹਮਾਸ ਨੇ ਕਿਹਾ ਹੈ ਕਿ ਇਹਨੂੰ ਤੁਸੀਂ ਜੰਗਬੰਦੀ ਜਿਹੜੀ ਹੈ ਇਹਨੂੰ ਪੱਕੇ ਤੌਰ ਤੇ ਕਰਾਓ, ਮਤਲਬ ਛੇ ਹਫ਼ਤਿਆਂ ਤੋਂ ਬਾਅਦ ਜਦੋਂ ਇਜ਼ਰਾਈਲ ਦਾ ਇਹਦੇ ਵਿੱਚ ਇੰਟਰਸਟ ਹੈ ਕਿ ਆਪਣੇ ਬੰਦੀ ਛੁਡਾ ਲਏ ਜਾਣ, ਉਹ ਤੋਂ ਬਾਅਦ ਜੇ ਉਹ ਆਪਣਾ ਐਗਰੈਸ਼ਨ ਜਾਰੀ ਰੱਖਦਾ, ਉਸ ਦਾ ਐਗਰੈਸ਼ਨ ਰਹਿੰਦਾ ਉਹਦਾ, ਤੇ ਫਿਰ ਹਮਾਸ ਵਾਲੇ ਕੀ ਕਰਨਗੇ?
ਹੂੰ ਜੀ ਹੂੰ ਹੂੰ
ਉਹਨਾਂ ਕੋਲ ਇਸ ਵੇਲੇ ਤੇ ਇੱਕ ਢਾਲ ਹੈਗੀ ਉਹ ਬੰਦੇ ਕਿ ਉਹਨਾਂ ਕਰਕੇ ਉਹ ਲੋਕੀ ਉਹਨਾਂ ਨਾਲ ਗੱਲ ਕਰਦੇ ਆ ਤੇ ਮੁੜ ਕੇ ਦੁਨੀਆ ਨੇ ਉਹਨਾਂ ਨੂੰ ਇਕੱਲਾ ਛੱਡ ਦੇਣਾ।
ਬਿਲਕੁਲ ਹੂੰ ਬਿਲਕੁਲ
ਤੇ ਉਹ ਕਹਿ ਰਹੇ ਆ ਕਿ ਸਾਨੂੰ ਮਤਲਬ ਜਿਹੜੀ ਜੰਗਬੰਦੀ ਹੈ ਇਹਨੂੰ ਪੱਕੇ ਤੌਰ ਤੇ ਕਰਾਓ।
ਜੀ
ਦੂਜੇ ਪਾਸੇ ਇਜ਼ਰਾਈਲ ਜਿਹੜਾ, ਉਹਨਾਂ ਨੇ ਕਿਹਾ ਇਸ ਪ੍ਰਸਤਾਵ ਦੇ ਉੱਤੇ ਕਿ ਜਿਹੜੇ ਮੁੱਖ ਤੱਤ ਸੀਗੇ ਕਿ ਸਾਡੇ ਬੰਦੇ ਛੱਡੇ ਜਾਣ, ਉਹਨਾਂ ਨੂੰ ਹਮਾਸ ਨਹੀਂ ਮੰਨ ਰਿਹਾ।
ਹੂੰ ਹੂੰ ਜੀ
ਹਾਲਾਂਕਿ ਹਮਾਸ ਨੇ ਕਿਹਾ ਕਿ ਅਸੀਂ ਇਹਦੇ ਨਾਲ ਸਹਿਮਤ ਹਾਂ, ਤੇ ਉਹਨਾਂ ਦਾ ਮਕਸਦ ਤੇ ਮੇਨ ਹੈਗਾ ਆ ਕਿ ਜਿਹੜੇ ਸਾਡੇ ਬੰਦੇ ਆ ਉਹ ਛੁੱਟ ਜਾਣ ਤੇ ਲੜਾਈ ਬੰਦ ਕਰਨ ਨੂੰ ਉਹ ਤਿਆਰ ਨਹੀਂਗੇ।
ਹੂੰ
ਤੋ ਇਜ਼ਰਾਈਲ ਦੇ ਅਧਿਕਾਰੀ ਜਿਹੜੇ ਆ ਉਹਨਾਂ ਨੇ ਕਿਹਾ ਆ ਕਿ ਜਿਹੜਾ ਰਾਸ਼ਟਰਪਤੀ ਬਿਡੇਨ ਬਿਡੇਨ ਨੇ ਕੀਤਾ ਹੋਇਆ ਹੈ ਬੰਦਕਾਂ ਦੀ ਰਿਹਾਈ ਦਾ ਪ੍ਰਸਤਾਵ, ਉਹ ਹਮਾਸ ਨਹੀਂ ਮੰਨ ਰਿਹਾ। ਉਹ ਕਹਿ ਰਿਹਾ ਕਿ ਪਹਿਲਾਂ ਜੰਗਬੰਦੀ ਕਰੋ। ਮਤਲਬ ਦੇਖੋ, ਜਦੋਂ ਕੋਈ ਸਮਝੌਤਾ ਹੋਣਾ ਤੇ ਦੋਨਾਂ ਤਰ੍ਹਾਂ ਦੀਆਂ ਸਹਿਮਤੀਆਂ ਤੇ ਲੈਣੀਆਂ ਪੈਣੀਆਂ, ਤੇ ਉਹ ਕਹਿ ਰਿਹਾ ਕਿ ਜੰਗਬੰਦੀ ਕਰਕੇ ਜਿਹੜਾ ਆ ਫਿਰ ਤਬਾਦਲਾ ਹੋਵੇ, ਤੇ ਦੂਜੇ ਪਾਸੇ ਜਿਹੜਾ ਇਜ਼ਰਾਈਲ ਉਹਦਾ ਇੰਟਰਸਟ ਇਹ ਆ ਕਿ ਉਹਦੇ ਬੰਦੀ ਛੁੱਟ ਜਾਣ ਕਿਸੇ ਤਰ੍ਹਾਂ।
ਹੂੰ ਜੀ ਹੂੰ ਜੀ ਹੂੰ
ਸੋ ਅਜੇ ਇਹ ਗੱਲਬਾਤ ਜਿਹੜੀ ਆ ਫਾਈਨਲ ਸ਼ੇਪ 'ਚ ਸਾਹਮਣੇ ਜਿਹੜੀ ਆ ਉਹ ਨਹੀਂ ਆਈ।
ਜੀ ਬਿਲਕੁਲ ਹੈ। ਯੂਰਪੀਅਨ ਸੰਸਦ ਦੀਆਂ ਚੋਣਾਂ ਦੇ ਵਿੱਚ ਧੁਰ ਸੱਜੇ ਪੱਖੀ ਪਾਰਟੀਆਂ ਦੀ ਸਫਲਤਾ ਜਿਹੜੀ ਆ ਮੁੱਖ ਧਾਰਾ ਦੇ ਸਿਆਸਤਦਾਨਾਂ ਦੇ ਲਈ ਖਤਰੇ ਦੀ ਘੰਟੀ ਬਣ ਗਈ।
ਬਿਲਕੁਲ ਹਰਿੰਦਰ, ਯੂਰਪੀਅਨ ਯੂਨੀਅਨ ਦੀਆਂ ਚੋਣਾਂ ਦੇ ਬਾਰੇ ਅਸੀਂ ਗੱਲ ਕਰ ਰਹੇ ਸੀ, ਉਹਦੇ ਵਿੱਚ ਇਹ ਆ ਕਿ ਜਿਹੜੇ ਐਕਸਟ੍ਰੀਮ ਰਾਈਟ ਗਰੁੱਪ ਆ ਉਹ ਉਹਦੇ ਵਿੱਚ ਜਿੱਤ ਪ੍ਰਾਪਤ ਕੀਤੀ, ਜਿਹਨੂੰ ਲੈ ਕੇ ਬਾਕੀ ਯੂਰਪ ਵਿੱਚ ਵੀ ਇਸ ਗੱਲ ਦਾ ਖਤਰਾ ਪੈਦਾ ਹੋ ਗਿਆ ਕਿ ਜੇ ਦੁਬਾਰਾ ਜਿਹੜਾ ਯੂਰਪ ਆ ਉਹਦੇ ਵਿੱਚ ਜਿਹੜਾ ਸੱਜੇ ਪੱਖੀਆਂ ਦਾ ਉਭਾਰ ਹੋ ਜਾਂਦਾ ਤੇ ਕਿਤੇ ਉਹ ਸੈਕੰਡ ਵਰਲਡ ਵਾਰ ਵੇਲੇ ਹਿਟਲਰ ਵਰਗੀ ਸਥਿਤੀ ਨਾ ਬਣ ਜੇ।
ਹੂੰ ਜੀ।
ਫਰਾਂਸ ਦੇ ਰਾਸ਼ਟਰਪਤੀ ਜਿਹਨੇ ਚੋਣਾਂ ਐਲਾਨ ਕਰ ਦਿੱਤੀਆਂ ਨੇ, ਉਹ ਆਪਣੇ ਸਮਰਥਕਾਂ ਨੂੰ ਲੈ ਕੇ ਤੇ ਜਿੱਥੇ ਹੋਲੋਕਾਸਟ ਹੋਇਆ, ਜਿੱਥੇ ਯਹੂਦੀਆਂ ਨੂੰ ਮਾਰਿਆ ਗਿਆ ਸੀ ਤੇ ਉੱਥੇ ਉਹਨਾਂ ਦੀਆਂ ਕਬਰਾਂ ਨੇ, ਉਹਨਾਂ ਖੰਡਰਾਂ 'ਚ ਕੱਲ ਅਸੀਂ ਦੇਖੀ ਆਉਂਦੀਆਂ ਤਸਵੀਰਾਂ, ਉਹ ਲੋਕਾਂ ਨੂੰ ਯਾਦ ਕਰਾ ਰਹੇ ਕਿ ਇਹ ਲੋਕ ਅੱਗੇ ਆਏ ਤੇ ਫਿਰ ਸਾਡੇ ਹਾਲਾਤ ਕੀ ਹੋ ਜਾਣਗੇ।
ਹੂੰ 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 ਬਿਲਕੁਲ।
ਤੇ ਇਹ ਹੁਣ ਬੜੇ ਸਵਾਲ ਚੁੱਕੇ ਜਾ ਰਹੇ ਆ ਕਿ ਇਹ ਕਾਰਨ ਕੀ ਬਣਿਆ ਆ ਕਿ ਜਿਹੜੀ ਮੇਨ ਸਟ੍ਰੀਮ ਆ, ਯੂਰਪ ਜਿਹੜਾ ਆ ਪੂਰਾ ਪੂਰਾ ਦੁਨੀਆ ਲਈ ਅਮਨ ਲਈ ਕੰਮ ਕਰ ਰਿਹਾ ਸੀ, ਤਰੱਕੀ ਕੀਤੀ ਆ, ਤੇ ਕੀ ਕਾਰਨ ਬਣਿਆ ਕਿ ਇਹ ਫਿਰ ਇਹ ਤਾਕਤਾਂ ਜਿਹੜੀਆਂ ਨੇ ਸਿਰ ਚੁੱਕ ਰਹੀਆਂ ਨੇ, ਜਿਹੜੀਆਂ ਰਾਈਟ, ਜਿਹੜੀਆਂ ਐਕਸਟ੍ਰੀਮ ਰਾਈਟ ਨੇ।
ਹੂੰ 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 ਜੀ। ਜੀ।
ਵੈਸੇ ਤਾਂ ਹੁਣ ਦੁਨੀਆ ਭਰ ਵਿੱਚ ਹੀ ਜਿਹੜਾ ਆ ਇਹ ਖਤਰੇ ਦੀ ਘੰਟੀ ਵੱਜੀ ਹੋਈ ਆ ਕਿ ਜਿਹੜੀਆਂ ਰਾਈਟ ਐਕਸਟ੍ਰੀਮ ਤਾਕਤਾਂ ਨੇ, ਚਾਹੇ ਉਹ ਯੂਰਪ ਤੇ ਨਾਰਥ ਅਮਰੀਕਾ ਟਰੰਪ ਹੋਵੇ, ਭਾਰਤ 'ਚ ਮੋਦੀ ਹੋਵੇ, ਕਿਤੇ ਵੀ ਜਿੱਥੇ ਆਪਾਂ ਦੇਖਦੇ ਆ, ਜਿੱਥੇ ਜਿੱਥੇ ਵੀ ਆ ਜਿਹੜੇ ਰਾਈਟ ਵਿੰਗ ਆ ਉਹਨਾਂ ਦਾ ਜ਼ੋਰ ਜਿਹੜਾ ਵੱਧ ਰਿਹਾ।
ਜੀ। ਹੂੰ
ਇਸ ਕਰਕੇ ਇਹ ਕਾਫੀ ਜਿਹੜਾ ਇਹਦੀ ਫਿਕਰਮੰਦੀ ਹੋ ਰਹੀ ਆ, ਖਾਸ ਕਰਕੇ ਯੂਰਪ ਵਿੱਚ, ਕਿਉਂਕਿ ਯੂਰਪ ਜਿਹੜਾ ਹੈ ਉਹਨੇ ਬਹੁਤ ਮਾੜੇ ਦਿਨ ਵੇਖੇ ਹੋਏ ਆ, ਜੇ ਨਾਰਥ ਅਮਰੀਕਾ ਤੇ ਵੇਖੇ ਨਹੀਂ। ਸੈਕੰਡ ਵਰਲਡ ਵਾਰ 'ਚ ਜਿੰਨਾ ਨੁਕਸਾਨ ਯੂਰਪ ਦਾ ਹੋਇਆ, ਜਿਸ ਤਰ੍ਹਾਂ ਟੁੱਟ ਭੱਜ ਹੋਈ, ਜਿੱਦਾਂ ਉੱਥੇ ਲੱਖਾਂ ਲੋਕਾਂ ਦੀ ਮੌਤਾਂ ਹੋਈਆਂ ਸੀਗੀਆਂ, ਤੇ ਯੂਰਪ 'ਚ ਨਹੀਂ ਲੋਕ ਚਾਹੁੰਦੇ।
ਹੂੰ
ਪਰ ਫਿਰ ਵੀ ਹੁਣ ਲੋਕ ਇਹ ਸਮਝ ਰਹੇ ਆ ਕਿ ਵੇਖਿਆ ਜਾਊਗਾ, ਬੜੇ ਚਿਰ ਤੋਂ ਇਹ ਅਸੀਂ ਟਾਈਟ ਆ, ਸਾਡੀ ਇਕਨੋਮੀ ਠੀਕ ਨਹੀਂ ਆ, ਅਸੀਂ ਇੱਕ ਵਾਰੀ ਇਹ ਵੀ ਜਿਹੜਾ ਵਾ ਦਾਅ ਖੇਡ ਕੇ ਵੇਖਣਾ ਚਾਹੁੰਦੇ ਆ।
ਹੂੰ ਜੀ।
ਜੇ ਮੈਂ ਕੱਲ ਕੁਝ ਰਿਪੋਰਟਾਂ ਵੇਖ ਰਿਹਾ ਸੀ, ਉਹ ਕਹਿੰਦੇ ਆ ਕਿ ਜੇ ਉਹ ਲੋਕ ਸਾਡੇ ਜਿਹੜੇ ਪੈਮਾਨੇ ਆ, ਜਿੱਦਾਂ ਦੀ ਅਸੀਂ ਸੋਚ ਰੱਖਦੇ, ਉੱਤੇ ਪੂਰੇ ਨਹੀਂ ਉਤਰਨਗੇ ਤੇ ਪੰਜਾਂ ਸਾਲਾਂ ਬਾਅਦ ਫਿਰ ਉਹਨਾਂ ਨੂੰ ਢਾਹ ਦਾਂਗੇ।
ਹੂੰ
ਪਰ ਇਹ ਲੋਕ ਭੁੱਲ ਜਾਂਦੇ ਆ ਕਿ ਇਹਨਾਂ ਤਾਕਤਾਂ ਨੂੰ ਮੁੜ ਕੇ ਪਾਸੇ ਕਰਨਾ ਬਹੁਤ ਔਖਾ ਹੋ ਜਾਂਦਾ।
ਬਿਲਕੁਲ।
ਜਿੱਦਾਂ ਅਸੀਂ ਬਾਰ-ਬਾਰ ਕਰਦੇ ਆ ਕਿ ਦੁਨੀਆ ਭਰ ਦੇ ਜਿੰਨੇ ਡਿਕਟੇਟਰ ਆ ਉਹ ਚੁਣ ਕੇ ਆਉਂਦੇ ਆ ਤੇ ਮੁੜ ਕੇ ਗੱਦੀ ਛੱਡਣ ਤੋਂ ਨਾ ਕਰ ਦਿੰਦੇ ਆ।
ਜੀ।
ਇਸ ਕਰਕੇ ਯੂਰਪ ਵਿੱਚ ਇਸ ਚੀਜ਼ ਨੂੰ ਲੈ ਕੇ ਕਾਫੀ ਹਿਲਜੁਲ ਆ, ਤੇ ਇਸ ਉਭਾਰ ਦੀ ਜਿਹੜੀ ਵਜ੍ਹਾ ਆ ਵੀ ਉਹ ਲੋਕ ਕਿਉਂ ਉੱਪਰ ਆ ਰਹੇ ਆ, ਇਹਦੇ ਬਾਰੇ ਪੁਣਛਾਣ ਜਿਹੜੀ ਹੈ ਸਾਰੀ ਦੁਨੀਆ ਤੇ ਹੋ ਰਹੀ ਆ, ਕਿਉਂਕਿ ਯੂਰਪ ਕਿਸੇ ਜ਼ਮਾਨੇ 'ਚ ਬੜਾ ਸ਼ਕਤੀਸ਼ਾਲੀ ਗ੍ਰਹਿ ਆਪਣਾ ਇਹ ਸਾਰਾ ਹਿੱਸਾ ਹੁੰਦਾ ਸੀ ਦੁਨੀਆ ਦਾ, ਮਹਾਂਦੀਪ, ਤੇ ਹੁਣ ਫੇਰ ਉਹਨੂੰ ਲੈ ਕੇ ਚਿੰਤਾਵਾਂ ਵਧੀਆਂ ਹੋਈਆਂ।
ਹੂੰ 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 ਬਿਲਕੁਲ। ਅਗਲੀ ਗੱਲ ਕਰੀਏ, ਜਿਹੜਾ ਸ਼ਾਂਤੀ ਸੰਮੇਲਨ ਇੱਕ ਹੋ ਰਿਹਾ ਆ ਸਵਿਟਜ਼ਰਲੈਂਡ ਦੇ ਵਿੱਚ, ਯੂਕਰੇਨ ਸ਼ਾਂਤੀ ਸੰਮੇਲਨ, ਉਹ ਰੂਸ ਦੀ ਕਹਿੰਦੇ ਸ਼ਮੂਲੀਅਤ ਤੋਂ ਬਿਨਾਂ ਉਹਦੇ ਵਿੱਚ ਕੀ ਪ੍ਰਾਪਤੀ ਹੋਏਗੀ?
ਇਹ ਆਪਾਂ ਕੱਲ ਵੀ ਗੱਲ ਕੀਤੀ ਸੀ, ਇਹ ਸਵਿਟਜ਼ਰਲੈਂਡ ਨੇ ਵਿੱਚ ਜਿਹੜਾ ਇਹ ਕਰ ਰਹੇ ਆ, ਉਹਦੇ ਵਿੱਚ ਇੱਕ ਪਾਸੇ ਤੇ ਰਸ਼ੀਆ ਨੂੰ ਇਨਵਾਈਟ ਹੀ ਨਹੀਂ ਕੀਤਾ ਗਿਆ, ਦੂਜੇ ਪਾਸੇ ਚਾਈਨਾ ਨੇ ਕਿਹਾ ਕਿ ਜੇ ਰਸ਼ੀਆ ਨੂੰ ਨਹੀਂ ਸੱਦਿਆ ਤੇ ਫਿਰ ਮੈਂ ਵੀ ਨਹੀਂ ਆਉਣਾ।
ਜੀ। ਹੂੰ ਹੂੰ
ਤੇ ਜੇ ਇੱਕ ਪਾਸੇ ਦੇ ਲੋਕ ਸ਼ਾਂਤੀ ਦੀ ਗੱਲ ਕਰੀ ਜਾਣ, ਬੈਠੇ ਤੇ ਕਰੀ ਜਾਣ, ਜਿਹੜਾ ਜ਼ੈਲੈਂਸਕੀ ਆ ਉਹਨੇ ਤਾਂ ਕਦੇ ਵੀ ਨਹੀਂ ਕਿਹਾ ਵੀ ਸ਼ਾਂਤੀ ਕਰੋ, ਉਹ ਤੇ ਕਹਿੰਦਾ ਕਿ ਮੈਨੂੰ ਹਥਿਆਰ ਦਿਓ ਤੇ ਮੈਨੂੰ ਹੋਰ ਤਾਕਤ ਦਿਓ।
ਹੂੰ ਹੂੰ ਜੀ।
ਦੂਜੇ ਪਾਸੇ ਲੜਾਈ ਜਿਹੜੀ ਆ ਲੰਬੀ ਲੜਾਈ ਹੋ ਗਈ ਆ, ਇਹ ਭਾਵੇਂ ਰਸ਼ੀਆ ਵਰਗੀ ਵੱਡੀ ਤਾਕਤ ਉਹਦੇ ਵਾਸਤੇ ਵੀ ਬਹੁਤ ਖਤਰਨਾਕ ਆ। ਹੁਣ ਅੰਦਰ ਖਬਰਾਂ ਆ ਰਹੀਆਂ ਨੇ, ਅੱਜ ਭਾਰਤ ਦੇ ਦੋ ਵਿਅਕਤੀ ਜਿਹੜੇ ਆ ਉਹ ਰੂਸ ਦੀ ਫੌਜ ਨਾਲੋਂ ਲੜਦੇ ਸ਼ਹੀਦ ਹੋਏ, ਜਿਨ੍ਹਾਂ 'ਚ ਇੱਕ ਪੰਜਾਬੀ ਵੀ ਆ ਮੁੰਡਾ।
ਹੂੰ ਜੀ ਜਾਂ ਮਾਰੇ ਗਏ ਆ। ਜੀ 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 ਜੀ। ਹੂੰ
ਅੱਛਾ, ਉੱਥੇ ਹੁਣ ਕੀ ਆ, ਦੁਨੀਆ ਭਰ 'ਚ ਜਿਨ੍ਹਾਂ ਮੁਲਕਾਂ 'ਚ ਗਰੀਬੀ ਆ ਉੱਥੋਂ ਦੇ ਏਜੰਟ ਐਕਸਪਲੋਇਟ, ਪਿਛਲੇ ਦਿਨ ਹੀ ਖਬਰ ਕੀਤੀ ਸੀ ਕਿ ਲੰਕਾ ਦੇ ਕੁਝ ਵਿਅਕਤੀ ਇਦਾਂ ਮਾਰੇ ਗਏ ਸੀਗੇ।
ਹੂੰ ਬਿਲਕੁਲ ਬਿਲਕੁਲ, ਕਰ ਲੈਂਦੇ ਆ। ਹੂੰ ਹੂੰ ਹੂੰ
ਤੇ ਅੱਜ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਵੀ ਇੱਥੇ ਚਿੰਤਾ ਜ਼ਾਹਰ ਕੀਤੀ ਆ।
ਜੀ।
ਉਹਨਾਂ ਰਸ਼ੀਆ ਨੂੰ ਕਿਹਾ ਕਿ ਤੁਸੀਂ ਇਦਾਂ ਸਾਡੇ ਬੰਦਿਆਂ ਨੂੰ ਭਰਤੀ ਨਾ ਕਰੋ ਜਿਹੜੇ ਇਲੀਗਲ ਆਉਂਦੇ ਆ।
ਹੂੰ
ਇਹ ਜਿਹੜੇ ਦੋਵਾਂ ਦੇਸ਼ਾਂ ਦੇ ਆਪਸੀ ਸਮਝੌਤੇ ਆ ਜਾਂ ਜਿਹੜਾ ਸਾਡਾ ਸਹਿਯੋਗ ਹੈ, ਉੱਤੇ ਅਸਰ ਪਊ ਇਹਨਾਂ ਚੀਜ਼ਾਂ ਨਾਲ।
ਹੂੰ ਜੀ।
ਵਿਦੇਸ਼ ਮੰਤਰਾਲੇ ਦਾ ਬਿਆਨ ਆਇਆ ਇੱਥੇ। ਤੇ ਲੋਕ ਜਿਹੜੇ ਅੱਤ ਗਰੀਬੀ 'ਚ ਰਹਿ ਰਹੇ, ਉਹ ਆਂਹਦੇ ਇੱਥੇ ਵੀ ਮਰਨਾ, ਭੁੱਖੇ ਰਹਿ ਗਏ, ਤੁਹਾਨੂੰ ਬਿਹਤਰ ਹੈ ਵੀ ਕਿਤੇ ਜਾ ਕੇ ਲੜ ਕੇ ਮਰ ਜਾਓ, ਜਿੱਦਾਂ ਲੰਕਾ ਦੀ ਆਪਾਂ ਉਦੋਂ ਗੱਲ ਕਰਦੇ ਸੀ।
ਹੂੰ ਜੀ।
ਸੋ ਭਾਰਤ ਵਿੱਚੋਂ ਵੀ ਏਜੰਟ ਜਿਹੜੇ ਆ ਲੋਕਾਂ ਨੂੰ ਨੌਕਰੀਆਂ ਦਾ ਝਾਂਸਾ ਦੇ ਕੇ ਲੈ ਆਉਂਦੇ ਆ ਤੇ ਬਾਅਦ ਚ ਆ ਕੇ ਉਹਨਾਂ ਨੂੰ ਫੌਜ 'ਚ ਭਰਤੀ ਕਰ ਦਿੰਦੇ ਆ।
ਹੂੰ ਹੂੰ
ਵੇਖੋ ਕਿੰਨੀ ਹੈਰਾਨੀ ਦੀ ਗੱਲ ਆ ਕਿ ਫੌਜ 'ਚ ਭਰਤੀ ਹੋਣਾ ਦੇਸ਼ ਪ੍ਰਤੀ ਕਿੰਨੀ ਲਾਇਲਟੀ ਹੁੰਦੀ ਆ ਤੇ ਉੱਥੇ ਮਰਨ ਵਾਲੇ ਨੂੰ ਸ਼ਹੀਦ ਕਹਿੰਦੇ ਆ।
ਜੀ। ਹੂੰ
ਪਰ ਜਦੋਂ ਕੋਈ ਦੂਜੇ ਦੇਸ਼ ਲਈ ਆ ਕੇ ਲੜਦਾ, ਨਾ ਉਹਦੀ ਦੇਸ਼ ਦੀ ਕੋਈ ਨਿਸ਼ਠਾ ਹੁੰਦੀ ਆ।
ਬਿਲਕੁਲ।
ਇਹ ਸਿਰਫ ਇੱਕ ਮਤਲਬ ਮਤਲਬ ਪ੍ਰਸਤੀ ਆ ਦੋਨਾਂ ਤਰ੍ਹਾਂ ਦੀ, ਜਿਹੜੇ ਭਰਤੀ ਕਰਨ ਵਾਲੇ ਉਹ ਵੀ ਤੇ ਜਿਹੜੇ ਭਰਤੀ ਹੁੰਦੇ ਆ ਤੇ ਕਿਸੇ ਹੋਰ ਦੇਸ਼ ਲਈ ਲੜਦੇ ਆ।
ਹੂੰ ਹੂੰ
ਜਿੱਦਾਂ ਇਹ ਆਮ ਰਿਵਾਜ ਆ ਮਿਡਲ ਈਸਟ ਦੇ ਕੰਟਰੀਆਂ ਚੋਂ ਜਿਹੜੇ ਮਲੇਸ਼ੀਅਸ ਬਣ ਜਾਂਦੇ ਆ ਜਾਂ ਇਸ ਤਰ੍ਹਾਂ ਦੇ ਅੱਤਵਾਦੀ ਗਰੁੱਪ ਬਣ ਜਾਂਦੇ ਆ, ਉਹਨਾਂ ਨੂੰ ਹਾਇਰ ਕਰ ਲੈਂਦੇ ਨੇ ਦੂਜੇ ਮੁਲਕ ਕਿ ਆਪਣੇ ਲੋਕਾਂ ਨੂੰ ਮਰਨ ਦੀ ਥਾਂ ਇਹਨਾਂ ਨੂੰ ਮਰਨ ਵਾਲੀ ਥਾਂ ਧੱਕ ਦਿਓ, ਉਹ ਪੈਸੇ ਲੈ ਕੇ ਲੜਨ ਨੂੰ ਤਿਆਰ ਹੋ ਜਾਂਦੇ ਆ।
ਹੂੰ ਜੀ ਜੀ ਜੀ
ਸੋ ਇਹੋ ਜਿਹੇ ਹਾਲਾਤ ਬਣੇ ਹੋਏ ਆ।
ਜੀ। ਹੂੰ
ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀ ਸ਼ਾਂਤੀ ਆ ਉਹ ਹੋ ਸਕਣੀ ਬਹੁਤੀ ਵੱਡੀ ਗੱਲ ਨਹੀਂ।
ਹੂੰ
ਉਹਨਾਂ ਨੂੰ ਵੀ ਪਤਾ, ਉਹ ਜਿਹੜੇ ਹੁਣ ਸਵਿਟਜ਼ਰਲੈਂਡ ਵਾਲੇ ਆ ਜਾਂ ਜਿਹੜੇ ਕੰਟਰੀ ਜਿਹਦਾ ਆਯੋਜਨ ਕਰ ਰਹੇ ਆ, ਉਹ ਕਹਿੰਦੇ ਸਾਨੂੰ ਉਮੀਦ ਆ ਕਿ ਇਸ ਪਾਸੇ ਨੂੰ ਇੱਕ ਤਰ੍ਹਾਂ ਦਾ ਨਾ ਪ੍ਰੇਰਨਾ ਮਿਲੂਗੀ ਇਤੋਂ।
ਜੀ। ਹੂੰ
ਲੜਾਈ ਬੰਦ ਹੋਣ ਦੀ ਗੱਲ ਨਹੀਂ ਉਹ ਵੀ ਕਰ ਰਹੇ, ਆਂਦੇ ਸ਼ਾਂਤੀ ਦੇ ਪ੍ਰਸਤਾਵ ਆਉਣਗੇ, ਗੱਲ ਚੱਲੂਗੀ ਤੇ ਉਹਦੇ ਨਾਲ ਪ੍ਰੇਰਨਾ ਮਿਲੂਗੀ।
ਹੂੰ ਹੂੰ
ਹੁਣ ਇੰਨੇ ਮੁਲਕਾਂ ਦੇ ਉੱਥੇ ਕੰਟਰੀ ਦੇ ਲੋਕ ਇਕੱਠੇ ਹੋਣੇ ਆ ਤੇ ਉੱਥੇ ਜਾ ਕੇ ਖਰਚੇ ਵੀ ਹੋਣੇ ਆ, ਇੰਨੇ ਲੋਕਾਂ ਨੇ ਜਾਣਾ ਆ ਤੇ ਉਹਦਾ ਸਿੱਟਾ ਕੋਈ ਨਹੀਂ ਨਿਕਲਣਾ।
ਹੂੰ ਬਿਲਕੁਲ।
ਇਹ ਪਹਿਲਾਂ ਹੀ ਸਭ ਨੂੰ ਪਤਾ ਵੀ ਉਹਦਾ ਸਿੱਟਾ ਕੋਈ ਨਹੀਂ ਨਿਕਲਣਾ।
ਜੀ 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 ਬਿਲਕੁਲ। ਟੋਰਾਂਟੋ ਦੇ ਮੌਸਮ ਦੇ ਉੱਤੇ ਵੀ ਇੱਕ ਜਿਹੜੀ ਕਹਿੰਦੇ ਵੱਡੀ ਤਬਦੀਲੀ ਜਿਹੜੀ ਆ ਉਹ ਦੇਖਣ ਨੂੰ ਮਿਲੀ ਆ।
ਬਿਲਕੁਲ ਜੀ, ਟੋਰਾਂਟੋ ਦੇ ਵੈਸੇ ਤੇ ਦੁਨੀਆ ਭਰ ਦਾ ਹੀ ਗਲੋਬਲ ਜਿਹੜੀ ਵਾਰਮਿੰਗ ਹੈ ਉਹਦਾ ਕਰਕੇ ਅਦਲਾ ਬਦਲੀਆਂ ਹੋਈਆਂ ਤੇ ਸਾਡਾ ਅਫੀਸ਼ੀਅਲ ਜਿਹੜਾ ਗਰਮੀਆਂ ਦਾ ਸੀਜ਼ਨ ਹੈ ਨਾ ਉਹ ਸ਼ੁਰੂ ਹੋਣ ਵਾਲਾ ਆ।
ਜੀ
ਤੇ ਮੌਸਮ ਵਿਗਿਆਨੀ ਨੇ ਐਂਥਨੀ ਫਰਨੇਲ ਹਰੀ, ਉਹਨਾਂ ਨੇ ਕਿਹਾ ਆ ਕਿ ਹੁਣ ਟੋਰਾਂਟੋ ਦੇ ਨਿਵਾਸੀ ਜਿਹੜੇ ਆ ਨਾ ਉਹ ਤਿਆਰ ਹੋ ਜਾਣ, ਅਜੇ ਤੱਕ ਤੀਹ ਡਿਗਰੀ ਨੂੰ ਟੱਚ ਨਹੀਂ ਕੀਤਾ ਟੈਂਪਰੇਚਰ, ਤੇ ਆਉਣ ਵਾਲੇ ਜਿਹੜੇ ਹਫ਼ਤੇ ਆ ਉਹਨਾਂ ਦੇ ਦਿਨਾਂ ਦੇ ਵਿੱਚ ਤੀਹ ਤੱਕ, ਇੱਥੇ ਤੀਹ ਡਿਗਰੀ ਟੈਂਪਰੇਚਰ ਨੂੰ ਵੀ ਕਾਫੀ ਜ਼ਿਆਦਾ ਮੰਨਿਆ ਜਾਂਦਾ।
ਜੀ ਜੀ। ਹੂੰ ਹੂੰ ਜੀ।
ਤੀਹ ਪਲੱਸ ਜਦੋਂ ਵੀ ਕਿਤੇ ਹੋ ਜਾਂਦਾ ਹੈ ਤੇ ਉਦੋਂ ਸਮਰ ਦੇ ਵਿੱਚ ਅਸੀਂ ਕਹਿ ਦਿੰਦੇ ਆ ਕਿ ਹੀਟ ਵਾਰਨਿੰਗ ਹੋ ਗਈ ਆ।
ਹੂੰ ਹੂੰ ਜੀ।
ਹਾਲਾਂਕਿ ਆਪਾਂ ਉੱਥੇ ਪਿਛਲੇ ਮੁਲਕਾਂ 'ਚ ਪੰਜਾਹ ਤੱਕ ਦੇ ਟੈਂਪਰੇਚਰ 'ਚ ਰਹਿਣ ਦੇ ਆਦੀ ਆ।
ਬਿਲਕੁਲ ਬਿਲਕੁਲ।
ਸੋ ਜਿਹੜਾ ਇਹ ਗਲੋਬਲ ਵਾਰਮਿੰਗ ਦਾ ਵੀ ਅਸਰ ਆ, ਕਿਉਂਕਿ ਅੱਜ ਦੇਖੋ ਆਪਾਂ ਹੁਣ ਜੂਨ 'ਚੋਂ ਨਿਕਲ ਰਹੇ ਆ ਤੇ ਜੂਨ ਦੇ ਮਹੀਨੇ ਵਿੱਚ ਵੀ ਕੱਲ ਦਾ ਮੌਸਮ ਇਦਾਂ ਦਾ ਸੀ ਕਿ ਠੰਡ ਲੱਗ ਰਹੀ ਸੀ ਸਾਰਿਆਂ ਨੂੰ ਤੇ ਕੋਈ ਅਜੇ ਏਸੀ ਨਹੀਂ ਚੱਲੇ, ਜੇ ਕਿਤੇ ਇੱਕਾ ਦੁੱਕਾ ਦਿਨ ਚੱਲੇ ਤੇ ਫਿਰ ਬੰਦ ਕਰ ਦਿੱਤੇ।
ਹੂੰ ਜੀ ਜੀ। ਹੂੰ ਬਿਲਕੁਲ।
ਵੈਸੇ ਵੀ ਇੱਥੇ ਜਦੋਂ ਬਾਹਰ ਦਾ ਟੈਂਪਰੇਚਰ ਪੱਚੀ ਅਠਾਈ ਹੁੰਦਾ ਤਾਂ ਆਪਾਂ ਟੈਂਪਰੇਚਰ ਦੇ ਹਿਸਾਬ ਨਾਲ ਏਸੀ ਔਨ ਕਰ ਲੈਂਦੇ ਆ।
ਜੀ।
ਪਰ ਹੁਣ ਕੱਲ ਆਪਾਂ ਨੂੰ ਮਹਿਸੂਸ ਹੋ ਰਿਹਾ ਸੀ ਕਿ ਦੁਬਾਰਾ ਵਿੰਟਰ ਜਿਹੜੀ ਆ ਉਹ ਆ ਗਈ ਆ।
ਹੂੰ ਬਿਲਕੁਲ ਬਿਲਕੁਲ। ਲੈਫਟੀਨੈਂਟ ਜਨਰਲ ਉਪੇਂਦਰ ਦਿਵੇਦੀ ਜਿਹੜੇ ਆ, ਉਹਨਾਂ ਨੂੰ ਦੇਸ਼ ਦੇ ਥਲ ਸੈਨਾ ਦਾ ਮੁਖੀ ਜਿਹੜਾ ਬਣਾਇਆ ਜਾ ਰਿਹਾ ਹੈ। ਮਨੋਜ ਪਾਂਡੇ ਹੋਰੀ।
ਬਿਲਕੁਲ ਜੀ, ਸਰਕਾਰ ਨੇ ਬਣਦਿਆਂ ਸਾਰ ਹੀ ਜਿਹੜੇ ਕੰਮ ਕਰ ਰਹੀ ਆ ਉਹਦੇ ਵਿੱਚ, ਕਿਉਂਕਿ ਇੱਕ ਮਹੀਨੇ ਲਈ ਜਿਹੜੇ ਮਨੋਜ ਪਾਂਡੇ ਹੋਰੀ ਸੀਗੇ ਉਹਨਾਂ ਨੂੰ ਐਕਸਟੈਂਸ਼ਨ ਮਿਲੀ ਹੋਈ ਸੀਗੀ ਤੇ ਜਿਹੜੇ ਲੈਫਟੀਨੈਂਟ ਜਨਰਲ ਦਵਿਵੇਦੀ ਦਵਿਵੇਦੀ ਨੇ ਹੁਣ ਜਿਨ੍ਹਾਂ ਨੂੰ ਬਣਾਇਆ ਜਾਣਾ, ਉਹ ਪਹਿ ਹਾਂਜੀ ਉਹ ਪਹਿਲਾਂ ਹੀ ਮਤਲਬ ਸੀਨੀਅਰਟੀ ਦੇ ਹਿਸਾਬ ਨਾਲ ਜਿਹੜੇ ਆ ਉਹ ਲੈਫਟੀਨੈਂਟ ਜਨਰਲ ਸੀਗੇ ਤੇ ਉਹਨਾਂ ਦੀ ਸੀਨੀਅਰਟੀ ਬਣਦੀ ਸੀਗੀ ਤੇ ਉਹਨਾਂ ਦੀ ਸੀਨੀਅਰਟੀ ਦੇ ਹਿਸਾਬ ਨਾਲ ਹੀ ਉਹਨਾਂ ਨੂੰ ਅੱਗੇ ਲਿਆਂਦਾ ਗਿਆ।
ਹੂੰ ਐਕਸਟੈਂਸ਼ਨ ਮਿਲੀ ਸੀ ਉਹਨਾਂ ਨੂੰ। ਹੂੰ ਉਪੇਂਦਰ ਉਪੇਂਦਰ ਦਿਵੇਦੀ ਜੀ। ਹੂੰ ਜੀ। ਹੂੰ
ਤੇ ਉਹਨਾਂ ਨੂੰ ਕਿਉਂਕਿ ਉਹ ਕਹਿੰਦੇ ਆ ਕਿ ਜਿਹੜੇ ਪਾਕਿਸਤਾਨ ਤੇ ਚਾਈਨਾ ਦੇ ਬਾਰਡਰ ਦੇ ਉੱਤੇ ਕੰਮ ਕਰਨ ਦਾ ਉਹਨਾਂ ਦਾ ਕਾਫੀ ਤਜਰਬਾ ਹੈ ਤੇ ਇਹਦਾ ਜਿਹੜਾ ਇੰਡੀਅਨ ਆਰਮੀ ਨੂੰ ਫਾਇਦਾ ਵੀ ਹੋਊਗਾ।
ਬਿਲਕੁਲ। ਹੂੰ
ਤੇ ਬਹੁਤ ਘੱਟ ਹੁੰਦਾ ਕਿ ਕਿਸੇ ਜਨਰਲ ਨੂੰ ਭਾਰਤ ਵਰਗੇ ਮੁਲਕ ਦੇ ਵਿੱਚ ਐਕਸਟੈਂਸ਼ਨ ਮਿਲਦੀ ਹੈ। ਸ਼ਾਇਦ ਇਹ ਪਹਿਲਾ ਮੌਕਾ ਸੀ ਕਿ ਕਿਸੇ ਜਨਰਲ ਨੂੰ ਵੀ ਇੱਕ ਮਹੀਨੇ ਦੀ ਐਕਸਟੈਂਸ਼ਨ ਦਿੱਤੀ ਗਈ।
ਬਿਲਕੁਲ। ਹੂੰ
ਇਹਦੇ ਵੀ ਕਈ ਮਾਇਨੇ ਮੀਡੀਆ 'ਚ ਕੱਢੇ ਗਏ ਸੀਗੇ।
ਜੀ, ਉਹਨਾਂ ਦੇ ਕੁਝ ਬਿਆਨ ਵੀ ਇਸ ਤਰ੍ਹਾਂ ਦੇ ਪਹਿਲਾਂ ਜਿਹੜੇ ਆਏ ਸੀ।
ਹਾਂਜੀ, ਉਹਨਾਂ ਦੇ ਕੁਝ ਬਿਆਨ ਵੀ ਹਿੰਦੂ ਟਾਈਪ ਦੇ ਆਏ ਸੀ ਕਿ ਅਸੀਂ ਵੇਦਾਂ ਦੀ ਪੜ੍ਹਾਈ ਕਰਾ ਰਹੇ ਹਾਂ ਫੌਜੀਆਂ ਨੂੰ ਜਾਂ ਇਹ ਕਰ ਰਹੇ ਹਾਂ, ਜਿਹੜੇ ਪੁਰਾਣੇ ਹਿੰਦੂ ਯੋਧੇ ਹੋਏ ਸੂਰਬੀਰ ਉਹਨਾਂ ਦੀ ਗਾਥਾ ਅਸੀਂ ਪੜ੍ਹਾ ਰਹੇ ਹਾਂ, ਇਦਾਂ ਦੀਆਂ ਗੱਲਾਂ ਉਹ ਕਰਦੇ ਸੀ।
ਜੀ। ਹੂੰ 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 ਬਿਲਕੁਲ। ਹੂੰ
ਤੇ ਜਦੋਂ ਬੀਜੇਪੀ ਸੰਕਟ ਵਿੱਚ ਲੱਗ ਰਹੀ ਸੀ ਕਿ ਇਲੈਕਸ਼ਨ ਜਿੱਤੇ ਕਿ ਨਾ ਜਿੱਤੇ, ਤੇ ਉਹਨਾਂ ਦਿਨਾਂ 'ਚ ਜਦੋਂ ਉਹਨਾਂ ਨੂੰ ਇੱਕ ਮਹੀਨੇ ਦੀ ਐਕਸਟੈਂਸ਼ਨ ਦਿੱਤੀ ਗਈ ਤੇ ਉਹਦੇ ਕਈ ਤਰ੍ਹਾਂ ਦੇ ਜਿਹੜੇ ਮਾਇਨੇ ਆ ਉਹ ਕੱਢੇ ਗਏ ਸੀਗੇ।
ਹੂੰ ਜੀ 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 ਬਿਲਕੁਲ। ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਸੱਠ ਘੰਟਿਆਂ ਦੇ ਵਿੱਚ ਤਿੰਨ ਅੱਤਵਾਦੀ ਹਮਲੇ ਜਿਹੜੇ ਆ ਉਹ ਹੋ ਗਏ।
ਹਰਿੰਦਰ, ਆਪਾਂ ਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਇੱਕ ਬੱਸ ਦੇ ਉੱਤੇ ਅਟੈਕ ਹੋਇਆ ਸੀ ਜਿਹੜੇ ਧਾਰਮਿਕ ਯਾਤਰੂ ਜਾ ਰਹੇ ਸੀ ਉਹਨਾਂ ਦੇ ਉੱਤੇ।
ਹੂੰ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਜਿਹੜੀਆਂ ਸੁਰੱਖਿਆ ਸੈਨਾਵਾਂ ਨੇ ਭਾਰਤ ਦੀਆਂ, ਉਹ ਵੀ ਆਪਣਾ ਫਿਰ ਆਪਰੇਸ਼ਨ ਸ਼ੁਰੂ ਕਰ ਦਿੰਦੀਆਂ ਨੇ ਤੇ ਜਿੱਥੇ ਜਿੱਥੇ ਫਿਰ ਕਿਤੇ ਉਹਨਾਂ ਨੇ ਪਨਾਹ ਲਈ ਹੁੰਦੀ ਆ ਤੇ ਉਹਨਾਂ ਨੂੰ ਮਿਲਦੀ ਆ।
ਹੂੰ ਹੂੰ
ਤੇ ਇਸ ਤਰ੍ਹਾਂ ਲਗਾਤਾਰ ਜਿਹੜੇ ਆ ਸੱਠਾਂ ਘੰਟਿਆਂ 'ਚ ਤਿੰਨ ਜਗ੍ਹਾ ਤੇ ਇਸ ਤਰ੍ਹਾਂ ਦੇ ਮੁਕਾਬਲੇ ਹੋਏ ਆ। ਡੋਡਾ 'ਚ ਇੱਕ ਫੌਜ ਦੀ ਚੌਂਕੀ ਦੇ ਉੱਤੇ ਉਹਨਾਂ ਨੇ ਗੋਲਾਬਾਰੀ ਕੀਤੀ ਹੈ ਟੈਰਰਿਸਟ ਨੇ ਤੇ ਉਹਦੇ ਵਿੱਚ ਪੰਜ ਜਵਾਨ ਜ਼ਖਮੀ ਵੀ ਹੋਏ ਆ।
ਹੂੰ
ਕਠੂਆ 'ਚ ਵੀ ਇੱਕ ਹੌਲਦਾਰ ਸ਼ਹੀਦ ਹੋਇਆ।
ਜੀ
ਤੇ ਇਸ ਤਰ੍ਹਾਂ ਇਹ ਜੰਮੂ ਖੇਤਰ 'ਚ ਜਿਹੜਾ ਨਾ ਅੱਜ ਕੱਲ੍ਹ ਸ਼੍ਰੀਨਗਰ ਵੈਲੀ ਤੋਂ ਛੱਡ ਕੇ ਰਿਆਸੀ 'ਚ ਜਾਂ ਜੰਮੂ ਜਿਹੜਾ ਬਾਰਡਰ ਦੇ ਨਾਲ ਲੱਗਦਾ ਏਰੀਆ ਆ, ਇੱਥੇ ਕਾਫੀ ਜ਼ਿਆਦਾ ਜਿਹੜੀਆਂ ਘਟਨਾਵਾਂ ਜਿਹੜੀਆਂ ਲਗਾਤਾਰ ਹੋ ਰਹੀਆਂ ਨੇ।
ਜੀ। ਹੂੰ ਹੂੰ ਜੀ
ਸੋ ਇੱਥੇ ਜਿੱਥੇ ਇੱਕ ਪਾਸੇ ਜਿਹੜੇ ਟੈਰਰਿਸਟ ਨੇ ਉਹ ਮਾਰੇ ਜਾ ਰਹੇ ਨੇ, ਉੱਥੇ ਆਪਣੇ ਜਵਾਨਾਂ ਦਾ ਵੀ ਕਾਫੀ ਨੁਕਸਾਨ ਹੋ ਰਿਹਾ।
ਜੀ ਜੀ।
ਲਗਾਤਾਰ ਇਹ ਜਿਹੜੀ ਆ ਇੱਕ ਯੁੱਧ ਵਰਗੀ ਸਥਿਤੀ ਕਹਿ ਸਕਦੇ ਆ ਕਿ ਸੱਠਾਂ ਘੰਟਿਆਂ ਦੇ ਵਿੱਚ ਤਿੰਨ ਹਮਲੇ ਹੋ ਜਾਣ ਤੇ ਕਈ ਜਗ੍ਹਾ ਤੇ ਰੇਡ ਕਰਕੇ ਆਪਣੇ ਜਿਹੜੇ ਆ ਉਹਨਾਂ ਨੂੰ ਘੇਰਿਆ ਜਾਵੇ।
ਹੂੰ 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 ਬਿਲਕੁਲ, ਤਿੰਨ ਹਮਲੇ ਜਿਹੜੇ ਆ। G ਸੱਤ ਸੰਮੇਲਨ ਦੇ ਵਿੱਚ ਹਿੱਸਾ ਲੈਣ ਵਾਸਤੇ ਟਰੂਡੋ ਵੀ ਇਟਲੀ ਵਾਸਤੇ ਰਵਾਨਾ ਹੋਏ, ਪਰ ਏਜੰਡੇ ਦੇ ਉੱਤੇ ਕਹਿੰਦੇ ਕੀ ਹੈ?
ਦੇਖੋ ਜੀ, G ਸੱਤ ਦਾ ਜਿਹੜਾ ਏਜੰਡਾ, ਇਹ ਸਾਰੇ ਅਮੀਰ ਮੁਲਕਾਂ ਦੀ ਇੱਕ ਸੰਸਥਾ ਆ।
ਹੂੰ
ਇਹਦਾ ਇੱਕ ਸੰਮੇਲਨ ਇਟਲੀ 'ਚ ਜਿਹੜਾ ਅਪੂਲੀਆ ਸ਼ਹਿਰ ਹੈ ਜਗ੍ਹਾ, ਉੱਥੇ ਹੋ ਰਿਹਾ। ਉਹਦੇ ਲਈ ਸਾਡੇ ਪ੍ਰਧਾਨ ਮੰਤਰੀ ਅੱਜ ਚਲੇ ਗਏ ਨੇ, ਜਿੱਥੇ ਸੱਤ ਅਮੀਰ ਮੁਲਕ ਨੇ, G ਸੱਤ ਮੀਨ ਸੱਤ ਕੰਟਰੀ ਜਿਹੜੇ ਆ, ਇਹਨਾਂ ਦੇ ਸਾਰੇ ਲੀਡਰ ਇਕੱਠੇ ਹੋਣਗੇ।
ਹੂੰ ਜੀ ਜੀ।
ਤੇ ਇਹ ਇੱਕ ਤੇ ਵਰਲਡ ਤੇ ਜੋ ਕੁਝ ਚੱਲ ਰਿਹਾ, ਇਜ਼ਰਾਈਲ ਦਾ ਯੁੱਧ ਚੱਲ ਰਿਹਾ, ਯੂਕਰੇਨ ਯੁੱਧ ਚੱਲ ਰਿਹਾ, ਉਹਦੇ ਤੇ ਗੱਲ ਕਰਨਗੇ।
ਹੂੰ ਹੂੰ
ਫਿਰ ਇੱਕ ਬੜਾ ਮੁੱਦਾ ਅਹਿਮ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ, ਉਹਨੂੰ ਲੈ ਕੇ ਬੜੀਆਂ ਚਰਚਾਵਾਂ ਨੇ, ਉਹਦੇ ਵਾਸਤੇ ਬੜੇ ਸ਼ੰਕੇ ਨੇ ਲੋਕਾਂ 'ਚ, ਖਦਸ਼ੇ ਨੇ।
ਬਿਲਕੁਲ। ਹੂੰ
ਉਹਦੇ ਸਮਾਧਾਨ ਲਈ ਵੀ ਇਹ ਗੱਲਬਾਤ ਕਰਨਗੇ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਜਿਹੜੀ ਆ ਉਹ ਸਾਡੇ ਕਿੰਨੇ ਕੁ ਸਿਸਟਮ 'ਚ ਲਾਗੂ ਕਰਨੀ ਚਾਹੀਦੀ ਹੈ ਜਾਂ ਨਹੀਂ ਲਾਗੂ ਕਰਨੀ ਚਾਹੀਦੀ। ਇਸ ਤੋਂ ਇਲਾਵਾ ਜਿਹੜੀ ਊਰਜਾ ਨਾਲ ਰਿਲੇਟਡ ਸਮੱਸਿਆਵਾਂ ਨੇ, ਉੱਤੇ ਗੱਲਬਾਤ ਹੋਊਗੀ।
ਹੂੰ
ਇਮੀਗ੍ਰੇਸ਼ਨ ਵੱਖ-ਵੱਖ ਮੁਲਕਾਂ ਦੀ, ਉਹਦੀ ਸਮੱਸਿਆ ਚੱਲਦੀ ਰਹਿੰਦੀ ਹੈ, ਜਿੱਦਾਂ ਆਪਾਂ ਰੋਜ਼ ਹੀ ਕਹਿ ਦਿੰਦੇ ਆ ਕਿ ਬੇਤਹਾਸ਼ਾ ਇਮੀਗ੍ਰੇਸ਼ਨ ਇਨਟੇਕ ਹੋਈ ਹੈ, ਜਿਹਦੇ ਕਰਕੇ ਲੋਕਾਂ ਨੂੰ ਘਰਾਂ ਦੀਆਂ ਪ੍ਰੋਬਲਮ ਆ ਰਹੀਆਂ।
ਜੀ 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 ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਜਿਹੜਾ ਅਫਰੀਕਨ ਸਬ ਕੰਟੀਨੈਂਟ ਹੈ, ਜਿੱਥੇ ਬਹੁਤ ਗਰੀਬੀ ਹੈ, ਜਿਹਦੀ ਆਪਾਂ ਬਹੁਤ ਘੱਟ ਗੱਲ ਕਰਦੇ ਆ, ਉਹਦੇ ਬਾਰੇ ਵੀ ਚਰਚਾ ਹੋਊਗੀ ਕਿ ਜਿਹੜੇ ਅਮੀਰ ਮੁਲਕ ਆ, ਜਿਹੜੇ ਪਿੱਛੇ ਰਹਿ ਗਏ ਮੁਲਕ ਆ, ਉਹਨਾਂ ਵਾਸਤੇ ਕੁਝ ਕਰ ਸਕਦੇ ਆ ਕਿ ਨਹੀਂ ਕਰ ਸਕਦੇ।
ਜੀ ਹੂੰ
ਤੇ ਪ੍ਰਧਾਨ ਮੰਤਰੀ ਸਾਡੇ ਕੈਨੇਡਾ ਵਾਲੇ ਜਸਟਨ ਟਰੂਡੋ ਹੋਰੀ ਉੱਥੋਂ ਹੀ ਇਟਲੀ ਤੋਂ ਫਿਰ ਸਿੱਧੇ ਜਿਹੜੇ ਆ ਉਹ ਸ਼ਨੀਚਰ ਐਤਵਾਰ ਨੂੰ ਜਿਹੜਾ ਸਵਿਟਜ਼ਰਲੈਂਡ 'ਚ ਸੰਮੇਲਨ ਹੋਣਾ ਰਸ਼ੀਆ ਤੇ ਯੂਕਰੇਨ ਦੀ ਸ਼ਾਂਤੀ ਵਾਲਾ, ਉਹਦੇ 'ਚ ਸ਼ਾਮਲ ਹੋਣ ਲਈ ਜਿਹੜੇ ਆ ਉਹ ਜਾਣਗੇ।
ਹੂੰ ਹੂੰ ਬਿਲਕੁਲ। ਹੂੰ
ਪਰ ਇੱਕ ਖਬਰ ਹੋਰ ਵੀ ਅੰਦਰ ਆ ਰਹੀ ਹੈ ਜਿਹੜੀ ਸਾਡੇ ਵਾਸਤੇ ਮਾੜੀ ਆ ਕਿ ਇਟਲੀ ਵਿੱਚ ਜੀ ਸੰਮੇਲਨ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਜਿਹੜੇ ਖਾਲਿਸਤਾਨੀ ਸਮਰਥਕ ਨੇ, ਕਿਉਂਕਿ ਜਦੋਂ ਵੀ ਬਾਹਰ ਕੋਈ ਹਲਚਲ ਹੁੰਦੀ ਹੈ ਤੇ ਖਾਲਿਸਤਾਨੀਆਂ ਦਾ ਨਾਂ ਲੱਗਦਾ, ਬਾਅਦ ਚ ਭਾਵੇਂ ਵੈਰੀਫਿਕੇਸ਼ਨ ਤੋਂ ਬਾਅਦ ਪਤਾ ਲੱਗਦਾ ਕਿ ਯਾਰ ਉਹਦੇ ਪਿੱਛੇ ਕੋਈ ਹੋਰ ਤਾਕਤਾਂ ਹੁੰਦੀਆਂ।
ਜੀ ਬਿਲਕੁਲ। ਹੂੰ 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 ਬਿਲਕੁਲ। ਹੂੰ
ਆਪਾਂ ਪਿੱਛੇ ਦੇਖਿਆ ਸੀ ਇੱਕ ਹਿੰਦੂ ਮੰਦਿਰ ਦੇ ਉੱਤੇ ਅਟੈਕ ਹੋਇਆ ਜਾਂ ਨਾਅਰੇ ਲੱਗੇ ਸੀ ਆਸਟ੍ਰੇਲੀਆ 'ਚ, ਤੇ ਬਾਅਦ 'ਚ ਪਤਾ ਲੱਗਿਆ ਕਿ ਨਹੀਂ, ਉਹ ਹਿੰਦੂ ਮੰਦਿਰ ਦੇ ਵਿੱਚੋਂ ਆਪਣੀ ਉਹਨਾਂ ਦੀ ਸਾਜ਼ਿਸ਼ ਸੀਗੀ।
ਹਾਂਜੀ ਹਾਂਜੀ ਬਿਲਕੁਲ। ਹੂੰ ਜੀ ਜੀ
ਤੇ ਇਸੇ ਦੇ ਤੌਰ ਤੇ ਬਿਨਾਂ ਘੋਖ ਕੀਤਿਆਂ ਇੰਡੀਅਨ ਏਜੰਸੀਆਂ ਜਿਹੜੀਆਂ, ਜਿੱਦਾਂ ਹਿੰਦੁਸਤਾਨ 'ਚ ਰਹਿੰਦੇ ਆ, ਕੋਈ ਵੀ ਗੜਬੜ ਹੁੰਦੀ ਸੀ ਤੇ ਕਹਿੰਦਾ ਪਾਕਿਸਤਾਨ ਦੀ I S I ਨੇ ਕਰਾਇਆ, ਇਦਾਂ ਹੀ ਅੱਜ ਕੱਲ੍ਹ ਉਹਨਾਂ ਨੂੰ ਇੱਕ ਹੋਰ ਜਗ੍ਹਾ ਮਿਲ ਗਈ ਆ ਕਿ ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਐਂਟੀ ਇੰਡੀਅਨ ਕੋਈ ਗੱਲ ਹੁੰਦੀ ਆ ਤੇ ਉਹਨੂੰ ਖਾਲਿਸਤਾਨ ਦੇ ਮੱਥੇ ਮੜ੍ਹ ਦਿੱਤਾ ਜਾਂਦਾ।
ਹੂੰ ਜੀ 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 ਹੂੰ ਹੂੰ
ਇਹ ਚਾਹੀਦਾ ਹੈ ਕਿ ਇਹਦੀ ਪਹਿਲਾਂ ਇਨਕੁਆਇਰੀ ਹੋਵੇ ਕਿ ਸੱਚਮੁੱਚ ਹੀ ਖਾਲਿਸਤਾਨੀਆਂ ਕੀਤੀ ਜਾਂ ਕਿੰਨਾ ਕੀਤੀ ਆ।
ਹੂੰ
ਸੋ ਉੱਥੇ ਮਹਾਤਮਾ ਗਾਂਧੀ ਰਾਂ ਦਾ ਇਟਲੀ 'ਚ ਇੱਕ ਬੁੱਤ ਲੱਗਾ ਆ, ਦੁਨੀਆ ਭਰ 'ਚ ਉਹਨਾਂ ਦੇ ਬੁੱਤ ਲੱਗੇ ਆ ਜੀ, ਦੁਨੀਆ ਉਹਨਾਂ ਨੂੰ ਜਾਣਦੀ ਆ।
ਜੀ।
ਤੇ ਉਹਨੂੰ ਕੁਝ ਲੋਕਾਂ ਨੇ ਨੁਕਸਾਨ ਪਹੁੰਚਾਇਆ ਤੇ ਅਜੇ ਤੱਕ ਗ੍ਰਿਫਤਾਰੀ ਤੇ ਕੋਈ ਹੋਈ ਨਹੀਂ ਗੀ, ਪਰ ਨਾਂ ਜਿਹੜਾ ਵਾ ਉਹ ਖਾਲਿਸਤਾਨੀਆਂ ਦਾ ਇੱਥੇ ਲੱਗ ਰਿਹਾ।
ਜੀ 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 ਕੁਵੈਤ ਦੇ ਵਿੱਚ ਇੱਕ ਇਮਾਰਤ ਨੂੰ ਕਹਿੰਦੇ ਅੱਗ ਲੱਗਣ ਦੇ ਨਾਲ ਚਾਲੀ ਲੋਕਾਂ ਦੀ ਜਿਹੜੀ ਮੌਤ ਹੋਈ ਆ।
ਰਿੰਦਰ, ਉਦਾਂ ਤੇ ਵੇਖਿਆ ਜਾਵੇ ਤੇ ਰੂਟੀਨ ਘਟਨਾ ਲੱਗਦੀ ਹੈ, ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ, ਅੱਗਾਂ ਲੱਗਦੀਆਂ ਰਹਿੰਦੀਆਂ।
ਹੂੰ ਹਾਂਜੀ।
ਜਦੋਂ ਜਿਹੜੀਆਂ ਹਾਈ ਰਾਈਜ਼ ਬਿਲਡਿੰਗ ਨੇ ਉਹਦੇ ਵਿੱਚ ਜਦੋਂ ਹੁੰਦੀਆਂ ਤੇ ਕੈਜੂਅਲਟੀ ਵੀ ਹੁੰਦੀਆਂ।
ਹੂੰ ਮਰਨ ਵਾਲਿਆਂ 'ਚ ਭਾਰਤੀ ਵੀ ਸ਼ਾਮਲ ਸੀਗੇ।
ਪਰ ਇਸ ਖਬਰ ਦੀ ਜਿਹੜੀ ਹੈ ਨਾ, ਇਹਦੇ ਪਿੱਛੇ ਗਹਿਰੀ ਗੱਲ ਇਹ ਆ ਕਿ ਦੋ ਥਰਡ ਵਸੋਂ ਜਿਹੜੀ ਆ ਨਾ ਕੁਵੈਤ ਦੀ, ਉਹ ਉਹ ਮਜ਼ਦੂਰਾਂ ਦੀ ਆ, ਬਾਹਰੋਂ ਆਏ ਹੋਏ ਪ੍ਰਵਾਸੀਆਂ ਦੀ ਆ, ਜਿਹਦੇ ਚ ਪਾਕਿਸਤਾਨੀ, ਭਾਰਤੀ ਜਾਂ ਹੋਰ ਗਰੀਬ ਮੁਲਕਾਂ ਤੋਂ ਬਹੁਤ ਲੋਕ ਰਹਿੰਦੇ ਆ।
ਹੂੰ ਹੂੰ ਜੀ। ਹੂੰ ਹੂੰ ਹਾਂਜੀ।
ਤੇ ਕਹਿੰਦੇ ਆ ਕਿ ਉਹ ਬਿਲਡਿੰਗ 'ਚ ਜਿੱਦਾਂ ਨਹੀਂ ਹੁੰਦਾ ਵੀ ਤੂੜ ਤੂੜ ਕੇ ਭਰ ਦਿੰਦੇ ਆ, ਜਿੱਥੇ ਦੋ ਜਣੇ ਦੇ ਰਹਿਣ ਦੀ ਜਗ੍ਹਾ ਉੱਥੇ ਦਸ ਜਣੇ ਰਹਿ ਰਹੇ ਆ, ਤੇ ਫਿਰ ਉਹਨਾਂ ਵਿਚਾਰਿਆਂ ਦਾ ਕੰਮ ਦੇ ਟਾਈਮ ਅੱਗੇ ਪਿੱਛੇ ਆ, ਖਾਣਾ ਬਣਾਉਣ ਦਾ ਟਾਈਮ ਆ, ਤੇ ਵਿਚਾਰੇ ਉਹ ਮਤਲਬ ਗਰੀਬੀ ਦੀ ਲਾਲਚ ਭਾਵੇਂ ਉਹ ਆਉਂਦੇ ਆ ਚੰਗੀ ਜ਼ਿੰਦਗੀ ਵਾਸਤੇ ਜਾਂ ਆਪਣੇ ਪਰਿਵਾਰਾਂ ਨੂੰ ਉੱਪਰ ਚੁੱਕਣ ਵਾਸਤੇ, ਪਰ ਇੱਥੇ ਦਾ ਵੀ ਜਿਹੜੇ ਹਾਲਾਤ ਨੇ, ਜਿੱਦਾਂ ਇੱਥੇ ਸਾਡੇ ਸਟੂਡੈਂਟ ਬਾਰੇ ਵੀ ਕਿਹਾ ਜਾਂਦਾ ਕਿ ਇੱਕ ਘਰ ਵਿੱਚ ਵੀਹ ਵੀਹ ਪੱਚੀ ਪੱਚੀ ਲੋਕ ਜਿਹੜੇ ਆ ਉਹ ਅਨਆਥੋਰਾਈਜ਼ ਤੌਰ ਤੇ ਵਾੜੇ ਹੁੰਦੇ ਆ।
ਹੂੰ ਬਿਲਕੁਲ। ਹੂੰ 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 ਜੀ। ਹਾਂਜੀ। ਹੂੰ
ਹਾਲਾਂਕਿ ਸਰਕਾਰਾਂ ਕਹਿੰਦੀਆਂ ਤੁਹਾਡੀ ਇਲੀਗਲ ਬੇਸਮੈਂਟ ਨਹੀਂ ਹੋਣੀ ਚਾਹੀਦੀ, ਕਿਉਂਕਿ ਉਹਨਾਂ ਨੇ ਉਹਦੇ ਮੁਤਾਬਕ ਸੁਵਿਧਾ ਦੇਣੀਆਂ ਹੁੰਦੀਆਂ।
ਹੂੰ ਹੂੰ ਹੂੰ
ਉਹਨਾਂ ਨੇ ਜਦੋਂ ਜਨਸੰਖਿਆ ਗਿਣਦੇ ਆ, ਇਹਦੇ ਲਈ ਕਿੰਨੀਆਂ ਪਾਰਕਾਂ ਚਾਹੀਦੀਆਂ, ਕਿੰਨੇ ਸਕੂਲ ਚਾਹੀਦੇ ਆ, ਔਰ ਜਿਹੜੇ ਬਾਕੀ ਫੈਸਿਲਿਟੀਜ਼ ਉਹ ਪ੍ਰੋਵਾਈਡ ਕਰਨੀਆਂ ਹੁੰਦੀਆਂ, ਫਾਇਰ ਬ੍ਰਿਗੇਡ ਕਿੱਥੇ ਕਿੱਥੇ ਚਾਹੀਦਾ।
ਹੂੰ ਬਿਲਕੁਲ।
ਜੀ।
ਪਰ ਜਦੋਂ ਸਰਕਾਰ ਨੂੰ ਵੀ ਨਾ ਪਤਾ ਹੋਵੇ ਕਿ ਇੱਕ ਬਿਲਡਿੰਗ 'ਚ ਜੇ ਪੰਜ ਸੌ ਬੰਦੇ ਦੀ ਰਹਿਣ ਦੀ ਜਗ੍ਹਾ ਤੇ ਉਹ 'ਚ ਪੰਜ ਹਜ਼ਾਰ ਲੋਕ ਰਹਿ ਰਹੇ ਹੋਣ, ਤੇ ਦੋ ਚੀਜ਼ਾਂ ਨੇ।
ਹੂੰ ਹੂੰ
ਇੱਕ ਤੇ ਫਿਰ ਉਹਨਾਂ ਦੇ ਰਹਿਣ ਸਹਿਣ ਦੇ ਸਤਰ ਬਾਰੇ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਕਿ ਕਿੰਨਾ ਹਾਲਾਤਾਂ 'ਚ ਰਹਿ ਰਹੇ ਹੋਣਗੇ, ਤੇ ਦੂਸਰਾ ਹੁਣ ਸਰਕਾਰ ਕਹਿ ਰਹੀ ਆ ਕਿ ਅਸੀਂ ਘਟਨਾ ਦੀ ਜਾਂਚ ਕਰਾਂਗੇ, ਜਿਹੜੀ ਬਿਲਡਿੰਗ ਦੀ ਮੈਨੇਜਮੈਂਟ ਹੈ ਜਾਂ ਜਿਨ੍ਹਾਂ ਦੀ ਬਿਲਡਿੰਗ ਆ, ਜੇ ਉਹਨਾਂ ਨੇ ਇਦਾਂ ਕੀਤਾ ਹੋਇਆ ਤਾਂ ਉਹਨਾਂ ਤੇ ਐਕਸ਼ਨ ਲਵਾਂਗੇ।
ਹੂੰ ਹੂੰ
ਪਰ ਇਹਦੇ ਪਿੱਛੇ ਲੋਕਾਂ ਦੀ ਆਰਥਿਕ ਹਾਲਤ ਜਿਹੜੀ ਆ ਉਹਦਾ ਨਜ਼ਾਰਾ ਜਿਹੜਾ ਸਾਨੂੰ ਕਿਤੇ ਨਾ ਕਿਤੇ ਦਿਖਦਾ ਹੈ।
ਬਿਲਕੁਲ। ਰਾਹੁਲ ਗਾਂਧੀ ਵਾਇਨਾਡ ਪਹੁੰਚੇ ਹੋਏ ਨੇ ਕੇਰਲਾ ਦੇ ਵਿੱਚ ਤੇ ਉੱਥੇ ਉਹ ਵੀ ਕਹਿ ਰਹੇ ਆ ਕਿ ਮੇਰੇ ਵਾਸਤੇ ਵੀ ਜਿਹੜਾ ਇਹ ਸੀਟ ਨੂੰ ਵੀ ਛੱਡਣਾ ਜਾਂ ਰਾਏਬਰੇਲੀ ਨੂੰ ਛੱਡਣਾ ਜਿਹੜਾ ਆ, ਉਹ ਮੈਂ ਕਿਵੇਂ ਡਿਸਾਈਡ ਜਿਹੜਾ ਕਰਾਂ।
ਮੀਡੀਆ 'ਚ ਇਹਦੀ ਚਰਚਾ ਸ਼ੁਰੂ ਤੋਂ ਹੀ ਆ ਕਿ ਪ੍ਰਧਾਨ ਇਹ ਕਿਹੜਾ ਛੱਡਣਗੇ ਰਾਹੁਲ ਗਾਂਧੀ।
ਹੂੰ ਜੀ ਜੀ
ਜਦੋਂ ਇਲੈਕਸ਼ਨ ਚੱਲ ਰਹੀ ਸੀ ਉਦੋਂ ਵੀ ਇਹ ਸਵਾਲ ਉਠਾਏ ਜਾਂਦੇ ਸੀਗੇ, ਤੇ ਰਾਹੁਲ ਗਾਂਧੀ ਕਿਉਂਕਿ ਹੁਣ ਲੋਕਾਂ ਦੇ ਉੱਥੋਂ ਚੁਣੇ, ਦੋਨਾਂ ਚੋਣਾਂ ਚੁਣੇ ਆ, ਤੇ ਉਹਨਾਂ ਨੇ ਜ਼ਰੂਰ ਕਿਹਾ ਕਿ ਮੇਰੇ ਵਾਸਤੇ ਧਰਮ ਸੰਕਟ ਬਣਿਆ ਪਿਆ, ਕਿਉਂਕਿ ਦੋਨਾਂ ਹੀ ਹਲਕਿਆਂ ਦੇ ਲੋਕਾਂ ਨੇ ਮੈਨੂੰ ਬੇਬਹਾ ਪਿਆਰ ਦਿੱਤਾ ਆ ਤੇ ਮੈਂ ਕਿਹਨੂੰ ਛੱਡਾਂ।
ਜੀ। ਹੂੰ ਹੂੰ
ਨਾਲ ਉਹਨਾਂ ਪ੍ਰਧਾਨ ਮੰਤਰੀ ਮੋਦੀ ਤੇ ਵੀ ਕਟਾਕਸ਼ ਕੀਤਾ ਕਿ ਮੈਨੂੰ ਉਹੋ ਜਿਹੀ ਆਕਾਸ਼ਬਾਣੀ ਤੇ ਹੁੰਦੀ ਨਹੀਂ ਜਿਹੋ ਜਿਹੀ ਪ੍ਰਧਾਨ ਮੰਤਰੀ ਮੋਦੀ ਨੂੰ ਹੁੰਦੀ ਆ, ਕਿ ਰੱਬ ਹੀ ਉਹਨਾਂ ਨੂੰ ਦੱਸ ਦਿੰਦਾ ਤੂੰ ਆਹ ਕਰ ਲੈ, ਮੈਨੂੰ ਤੇ ਆਪ ਹੀ ਫੈਸਲਾ ਲੈਣਾ ਪੈਣਾ, ਤੇ ਮੇਰੀ ਦੁਬਿਧਾ ਆ ਕਿ ਮੈਨੂੰ ਤੇ ਨਾ ਰੱਬ ਤੋਂ ਸੇਧ ਮਿਲਦੀ, ਮੈਂ ਤਾਂ ਆਮ ਜਿਹਾ ਬੰਦਾ ਆ, ਪਰ ਮੈਨੂੰ ਫੈਸਲਾ ਲੈਣਾ ਪੈਣਾ।
ਹਾਂ
ਪਰ ਗੱਲ ਇਹ 'ਚ ਵੀ ਸੱਚਾਈ ਨਹੀਂ ਆ।
ਹੂੰ
ਰਾਹੁਲ ਗਾਂਧੀ ਨੇ ਜੋ ਫੈਸਲਾ ਲੈਣਾ ਉਹ ਫੈਸਲਾ ਪਹਿਲਾਂ ਲਿਆ ਹੋਵੇਗਾ। ਉਹਨਾਂ ਦੀ ਜਿਹੜੀ ਜਿਹੜੀ ਟੀਮ ਹੁੰਦੀ ਆ ਪਿੱਛੇ, ਜਦੋਂ ਇਲੈਕਸ਼ਨ 'ਚ ਖੜੇ ਕਰਦੀ ਉਦੋਂ ਹੀ ਫੈਸਲਾ ਲਿਆ ਹੁੰਦਾ ਕਿ ਬਾਅਦ 'ਚ ਕਿਹੜੀ ਛੱਡੀ ਜਾਊ ਕਿਹੜੀ।
ਜੀ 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 ਜੀ। ਹੂੰ ਹੂੰ
ਹਾਂ, ਉਹਨੂੰ ਪਬਲਿਕ ਕਰਨਾ ਕਹਿਣ ਉਹ ਕਿ ਮੇਰਾ ਜਿਹੜਾ ਜਿਹੜੀ ਸਾਡੀ ਪਾਰਟੀ ਦਾ ਫੈਸਲਾ ਉਹਨੂੰ ਪਬਲਿਕ ਕਰਨਾ, ਉਹ ਮੈਨੂੰ ਥੋੜੀ ਹੈਜੀਟੇਸ਼ਨ ਹੋ ਰਹੀ ਆ ਕਿ ਜਿੱਥੋਂ ਦਾ ਮੈਂ ਛੱਡੂੰਗਾ ਉੱਥੋਂ ਦੇ ਲੋਕ ਬੁਰਾ ਮਨਾਉਣਗੇ।
ਜੀ। ਹੂੰ ਜੀ।
ਪਰ ਇਹ ਕਹਿਣਾ ਕਿ ਮੈਂ ਮੈਂ ਦੁਬਿਧਾ 'ਚ, ਉਹ ਦੁਬਿਧਾ 'ਚ ਨਹੀਂ, ਕਿਉਂਕਿ ਉਹਨਾਂ ਦੀ ਪਾਰਟੀ ਨੇ ਪਹਿਲਾਂ ਡਿਸੀਜਨ ਕੀਤੇ ਹੁੰਦੇ ਆ। ਇਹ ਪਾਲਿਸੀ ਮੈਟਰ ਨੇ, ਇਹ ਤੇ ਜਸਟ ਲੋਕਾਂ ਨੂੰ ਦੱਸਣ ਵਾਸਤੇ ਆ ਕਿ ਮੈਂ ਤੁਹਾਡੇ ਨਾਲ ਭਾਵਨਾਤਮਕ ਤੌਰ ਤੇ ਜੁੜਿਆ ਵਾਂ, ਮੈਂ ਤੁਹਾਨੂੰ ਛੱਡਣਾ ਨਹੀਂ ਚਾਹੁੰਦਾ।
ਬਿਲਕੁਲ ਬਿਲਕੁਲ। ਹੂੰ ਹੂੰ
ਪਰ ਪਾਰਟੀਆਂ ਨੇ ਸੀਟਾਂ ਤੈਅ ਕਰਨ ਦੇ ਵੇਲੇ ਇਹ ਫੈਸਲਾ ਕੀਤਾ ਹੁੰਦਾ ਕਿ ਕਿਹਨੂੰ ਇੱਥੇ ਰਹਿਣਾ ਤੇ ਕਿਹਨੂੰ ਛੱਡਣਾ।
ਹੂੰ ਹੂੰ ਬਿਲਕੁਲ ਹੈ। ਸਪਾ ਮੁਖੀ ਅਖਿਲੇਸ਼ ਯਾਦਵ ਨੇ ਯੂਪੀ ਦੀ ਕਰਹਾਲ ਵਿਧਾਨ ਸਭਾ ਸੀਟ ਤੋਂ ਜਿਹੜਾ ਆ ਵਿਰੋਧੀ ਧਿਰ ਦੇ ਨੇਤਾ ਦੇ ਅਹੁਦੇ ਤੋਂ ਅਸਤੀਫਾ ਦਿੱਤਾ।
ਤਰਿੰਦਰ, ਕੱਲੇ Punjab 'ਚ, Punjab ਦੀ ਆਪਾਂ ਖਬਰ ਕੱਲ ਕੀਤੀ ਸੀ ਕਿ ਜਿਹੜੇ ਐਮਐਲਏ ਜਾਂ ਕੁਝ ਲੋਕ ਨੇ ਉਹਨਾਂ ਦੇ ਅਸਤੀਫੇ ਨਹੀਂ ਆਏ, ਤੇ ਇੱਕ ਆਪਾਂ ਵਕੀਲ ਦੇ ਹਵਾਲੇ ਨਾਲ ਗੱਲ ਕੀਤੀ ਸੀ ਕਿ ਵੀਹ ਤਰੀਕ ਤੱਕ ਅਸਤੀਫੇ ਦੇਣ, ਨਹੀਂ ਤੇ ਲੋਕ ਸਭਾ ਦੀਆਂ ਸੀਟਾਂ ਖਾਲੀ ਹੋ ਜਾਣਗੀਆਂ।
ਹਾਂਜੀ। ਹੂੰ ਹਾਂਜੀ। ਹੂੰ
ਇਦਾਂ ਹੀ ਹਿੰਦੁਸਤਾਨ ਭਰ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਇਦਾਂ ਹੋਇਆ ਹੋਏਗਾ ਕਿ ਜਿੱਥੇ ਸਥਾਨਕ ਅਸੈਂਬਲੀਆਂ ਦੇ ਮੈਂਬਰ ਹੁਣ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਤੇ ਉਹਨਾਂ ਵੱਲੋਂ ਲਗਾਤਾਰ ਹੁਣ ਇਹ ਖਬਰਾਂ ਆ ਰਹੀਆਂ ਕਿ ਫਲਾਣੇ ਨੇ ਅਸਤੀਫਾ ਦੇ ਦਿੱਤਾ, ਦੂਜੇ ਦੇ ਦਿੱਤਾ।
ਹਾਂਜੀ। ਹੂੰ
ਤੇ ਕਿਉਂਕਿ ਅਖਿਲੇਸ਼ ਯਾਦਵ ਵੀ ਇੱਕ ਸਮਾਜਵਾਦੀ ਪਾਰਟੀ ਦੇ ਮੁਖੀ ਵੀ ਨੇ ਤੇ ਉਹ ਉੱਥੇ ਨਾਲ ਦੀ ਨਾਲ ਆਪੋਜੀਸ਼ਨ ਲੀਡਰ ਵੀ ਸੀਗੇ, ਉਹਨਾਂ ਨੇ ਜਿਹੜੀ ਆਪਣੀ ਯੂਪੀ ਦੀ ਸੀਟ ਆ ਉਹ ਉਹ ਤੋਂ ਅਸਤੀਫਾ ਦੇ ਦਿੱਤਾ।
ਹੂੰ
ਤੇ ਕਿਉਂਕਿ ਉਹ ਲੋਕ ਸਭਾ 'ਚ ਗਏ, ਉਹ ਕਹਿੰਦੇ ਕਿ ਮੈਂ ਲੋਕ ਸਭਾ 'ਚ ਆਪਣੇ ਸਟੇਟ ਦੇ ਜਿਹੜੇ ਮੁੱਦੇ ਉਠਾਊਂਗਾ, ਤੇ ਕਨੌਜ ਦੀ ਸੀਟ ਤੋਂ ਚੁਣੇ ਗਏ ਆ। ਤੇ ਪਹਿਲੋਂ ਇਹ ਕਰਹਾਲ ਵਿਧਾਨ ਸਭਾ ਦੀ ਸੀਟ ਆ ਯੂਪੀ ਦੀ, ਜਿੱਥੋਂ ਇਹ ਨੁਮਾਇੰਦਗੀ ਕਰਦੇ ਸੀਗੇ।
ਹੂੰ
ਹੁਣ ਇਸ ਸੀਟ ਤੋਂ ਜਿਹੜੇ ਆ ਕਿਹਾ ਜਾ ਰਿਹਾ ਆ ਕਿ ਤੇਜ ਪ੍ਰਤਾਪ ਜਿਹੜੇ ਆ, ਇਹ ਲਾਲੂ ਪ੍ਰਸਾਦ ਯਾਦਵ ਦੇ ਜਵਾਈ ਆ ਸ਼ਾਇਦ ਸ਼ਾਇਦ ਅਹ ਉਹਨਾਂ ਨੂੰ ਉੱਥੋਂ ਲੜਾਉਣ ਦਾ ਉਹਨਾਂ ਦਾ ਮਨ ਆ।
ਹੂੰ ਜੀ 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 ਜੀ। ਹੂੰ
ਇਹਦੇ ਨਾਲ ਇੱਕ ਤੇ ਇਹ ਆ ਕਿ ਬਿਹਾਰ ਤੇ ਜਿਹੜੀ ਯੂਪੀ ਆ, ਉਹਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਵਿਧਾਨ ਸਭਾਵਾਂ ਚੋਣਾਂ ਹੋਣਗੀਆਂ, ਉਹਦੇ ਵਿੱਚ ਇਹਨਾਂ ਦਾ ਗਠਬੰਧਨ ਜਿਹੜਾ ਸ਼ਾਇਦ ਹੋਰ ਮਜ਼ਬੂਤੀ ਮਿਲੂਗੀ, ਜਾਂ ਕਈ ਤਰ੍ਹਾਂ ਦੇ ਹੋਰ ਹੁੰਦੇ ਆ ਪੋਲੀਟੀਕਲ ਪਾਰਟੀਆਂ ਦੇ ਆਪੋ ਆਪਣੀਆਂ ਪ੍ਰਾਇਓਰਟੀ, ਤੇ ਇਸ ਕਰਕੇ ਉਹਨਾਂ ਨੇ ਲਾਲੂ ਪ੍ਰਸਾਦ ਯਾਦਵ ਦੇ ਜਵਾਈ ਜਿਹੜੇ ਤੇਜ ਪ੍ਰਤਾਪ ਸਿੰਘ ਯਾਦਵ ਆ, ਉਹਨਾਂ ਨੂੰ ਉਸ ਸੀਟ ਤੋਂ ਜਿਹੜਾ ਵਾ ਉਹ ਖੜੇ ਕਰਨ ਦਾ ਮਨ ਬਣਾਇਆ ਦੱਸਿਆ ਜਾਂਦਾ।
ਹੂੰ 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 ਜੀ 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 ਬਿਲਕੁਲ। ਸਿਕਿਉਰਿਟੀ ਐਂਡ ਐਕਸਚੇਂਜ ਬੋਰਡ ਜਿਹੜਾ ਸੇਬੀ, ਉਹਦੇ ਵਪਾਰਕ ਚੈਨਲ ਜਿਹੜਾ ਸੀ ਐਨ ਬੀ ਸੀ ਆ, ਉਹਦੇ ਜਿਹੜੇ ਦੋ ਐਂਕਰ ਜਿਹੜੇ ਸੀਗੇ, ਉਹਨਾਂ ਦੇ ਉੱਤੇ ਜਿਹੜਾ ਆ ਉਹ ਜੁਰਮਾਨਾ ਵੀ ਉਹਨਾਂ ਨੂੰ ਲੱਗਾ ਲਾਇਆ ਗਿਆ ਵਾ।
ਇਹ ਹਰਿੰਦਰ ਫਾਈਨੈਂਸ ਨਾਲ ਜੁੜੀ ਖਬਰ ਆ, ਜਿਹੜੀਆਂ ਜਿੱਦਾਂ ਸੇਬੀ ਦੀਆਂ ਕੁਝ ਖਬਰਾਂ ਹੁੰਦੀਆਂ ਜਾਂ ਰਿਜ਼ਰਵ ਬੈਂਕ ਦੀਆਂ ਕੁਝ ਖਬਰਾਂ ਹੁੰਦੀਆਂ, ਉਹਨਾਂ ਤੱਕ ਆਮ ਬੰਦੇ ਦੀ ਤੇ ਪਹੁੰਚ ਹੁੰਦੀ ਨਹੀਂ, ਤੇ ਕੁਝ ਇੱਕ ਫਾਈਨੈਂਸ਼ੀਅਲ ਚੈਨਲ ਵੀ ਚੱਲਦੇ ਆ ਜਿਨ੍ਹਾਂ 'ਚ ਇਹਦਾ ਨਾਂ ਆ ਰਿਹਾ ਵਾ ਸੀ ਐਨ ਬੀ ਸੀ ਜਿਹੜਾ ਆਵਾਜ਼ ਨਾਂ ਦਾ ਚੈਨਲ, ਇਹਦੇ ਐਂਕਰ ਨੇ ਪ੍ਰਦੀਪ ਪੰਡਿਆ ਤੇ ਚੈਨਲ ਨਾਲ ਕੋਈ ਇੱਕ ਹੋਰ ਟੈਕਨੀਕਲ ਐਕਸਪਰਟ ਸੀਗਾ ਅਪਲੇਸ਼, ਉਹਨਾਂ ਦੋਨਾਂ ਦੇ ਉੱਤੇ ਕੇਸ ਚੱਲ ਰਿਹਾ ਸੀ ਕੋਈ ਕਿ ਤੁਸੀਂ ਜਿਹੜੀਆਂ ਸਾਡੀਆਂ ਅੰਦਰ ਦੀਆਂ ਖਬਰਾਂ ਨੇ ਕਿਸ ਤਰ੍ਹਾਂ ਪ੍ਰਾਪਤ ਕਰਕੇ, ਆਮ ਤੌਰ ਤੇ ਸਾਡੇ ਪੱਤਰਕਾਰ ਕਹਿੰਦੇ ਆ ਨਾ ਸਾਡੇ ਸੋਰਸਸ ਨੇ ਉਹ ਤੋਂ ਆਈ ਖਬਰ ਆ, ਤੇ ਪੋਲੀਟੀਕਲ ਖਬਰ ਤੇ ਸੋਰਸ ਦੇ ਹਵਾਲੇ ਨਾਲ ਆ ਜਾਵੇ ਤੇ ਏਡਾ ਨੁਕਸਾਨ ਨਹੀਂ ਹੁੰਦਾ, ਪਰ ਕਈ ਫਾਈਨੈਂਸ਼ੀਅਲ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਨੂੰ ਬੜਾ ਸੀਕ੍ਰੇਟ ਰੱਖਿਆ ਜਾਂਦਾ, ਤੇ ਉਹ ਖਬਰਾਂ ਉਹਨਾਂ ਨੇ ਰਿਲੀਜ਼ ਕਰ ਦਿੱਤੀਆਂ ਤੇ ਉਹਦੇ ਨਾਲ ਕਾਫੀ ਜ਼ਿਆਦਾ ਜਿਹੜਾ ਮਾਰਕੀਟ ਜੋ ਉੱਪਰ ਥੱਲੇ ਹੋਇਆ ਤੇ ਉਹਦੇ ਨਾਲ ਕਈ ਲੋਕਾਂ ਨੂੰ ਫਾਇਦਾ ਹੋਇਆ, ਕਈਆਂ ਨੂੰ ਨੁਕਸਾਨ ਹੋਇਆ।
ਜੀ। ਹੂੰ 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 ਹਾਂ ਬਿਲਕੁਲ। ਹੂੰ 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 ਜੀ
ਸੋ ਇਹਨਾਂ ਦੋਵਾਂ ਦੇ ਉੱਤੇ ਇੱਕ ਇੱਕ ਕਰੋੜ ਰੁਪਏ ਦਾ ਜੁਰਮਾਨਾ ਲਾਇਆ ਗਿਆ ਤੇ ਛੇ ਹੋਰ ਵੀ ਅਦਾਰੇ ਇਹੋ ਜਿਹੇ ਜਿਹੜੇ ਜਿਨ੍ਹਾਂ ਤੇ ਇਹੋ ਜਿਹੀ ਗੱਲ, ਉਹਨਾਂ ਤੇ ਵੀ ਦਸ ਦਸ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਉਹ ਲਾਇਆ ਗਿਆ ਕਿ ਇਹਨਾਂ ਨੇ ਸੇਬੀ ਦੀਆਂ ਖਬਰਾਂ ਨੂੰ ਜਿਹੜੀਆਂ ਮਾਰਕੀਟ 'ਚ ਜੇ ਜਾਣੀਆਂ ਸੀ ਪਹਿਲਾਂ ਹੀ ਰਿਲੀਜ਼ ਕਰਤਾ ਆਪਣੇ ਚੈਨਲਾਂ ਤੇ।
ਜੀ। ਹੂੰ ਜੀ। ਰਾਸ਼ਟਰਪਤੀ ਜਿਹੜੇ ਅਮਰੀਕਾ ਦੇ ਨੇ ਜੋ ਬਾਈਡਨ, ਉਹਨਾਂ ਦਾ ਪੁੱਤਰ ਜਿਹੜਾ ਹੰਟਰ ਬਾਈਡਨ ਆ, ਸੰਘੀ ਬੰਦੂਕ ਦੇ ਮੁਕੱਦਮੇ ਦੇ ਵਿੱਚ ਸਾਰੇ ਤਿੰਨ ਅਪਰਾਧਾਂ ਦੇ ਦੋਸ਼ੀ ਠਹਿਰਾਇਆ ਗਿਆ ਜੀ।
ਉਹਨਾਂ ਦੇ ਉੱਤੇ ਤਿੰਨ ਹਥਿਆਰਾਂ ਦਾ ਇੱਕ ਰੱਖਣ ਦਾ ਚੱਲ ਰਿਹਾ ਆ, ਤੇ ਉਹ ਜਦੋਂ ਹਥਿਆਰ ਦਾ ਉਹਨਾਂ ਲਾਇਸੈਂਸ ਲਿਆ ਨਾ ਤੇ ਜਿਹੜਾ ਫਾਰਮ ਭਰਿਆ ਸੀਗਾ ਉਹਦੇ ਵਿੱਚ ਕੋਈ ਸ਼ਰਤਾਂ ਹੁੰਦੀਆਂ ਨੇ ਕਿ ਤੁਸੀਂ ਕਿਤੇ ਡਰੱਗ ਤੇ ਨਹੀਂ ਲੈਂਦੇ ਜਾਂ ਤੁਸੀਂ ਕੋਈ ਇਸ ਤਰ੍ਹਾਂ ਦੇ ਕ੍ਰਿਮੀਨਲ ਕੰਮ ਦੇ ਵਿੱਚ ਇਨਵੋਲਵ ਤੇ ਨਹੀਂ।
ਹੂੰ ਹੂੰ ਜੀ।
ਉਹ ਫਾਰਮ ਦੇ ਵਿੱਚ ਉਹਨਾਂ ਕਿਤੇ ਝੂਠ ਬੋਲਿਆ ਕਿ ਉਹ ਕਿਸੇ ਤਰ੍ਹਾਂ ਦੀ ਕੋਈ ਡਰੱਗ ਨਹੀਂ ਲੈਂਦੇ, ਤੇ ਇਹ ਵੀ ਇੱਕ ਦਾ ਪੋਲੀਟੀਕਲ ਕੇਸ ਹੈ ਕਿਉਂਕਿ ਰਾਸ਼ਟਰਪਤੀ ਦਾ ਬੇਟਾ ਆ ਤੇ ਇਹਨਾਂ ਨੂੰ ਤੇ ਦੂਜੇ ਪਾਸੇ ਟਰੰਪ ਨੂੰ ਇਹ ਖਬਰ ਆ ਰਹੀ ਆ, ਦੋਨੇ ਘਿਰੇ ਰਹੇ ਆ ਲੰਬੇ ਸਮੇਂ ਤੋਂ, ਤੇ ਖੈਰ ਇਹ ਤੇ ਉਮੀਦਵਾਰ ਨਹੀਂ ਗਏ।
ਹੂੰ ਹਾਂਜੀ। ਹੂੰ ਜੀ।
ਤੇ ਟਰੰਪ ਬਾਰੇ ਵੀ ਕਿਹਾ ਜਾਂਦਾ ਕਿ ਜਿੰਨਾ ਟਾਈਮ ਉਹਨਾਂ ਦਾ ਅਦਾਲਤਾਂ 'ਚ ਵੇਸਟ ਹੋਇਆ, ਕੋਰਟ ਰੂਮ 'ਚ ਖੜੇ ਰਹੇ, ਉਦੋਂ ਘੱਟ ਸਮਾਂ ਉਹਨਾਂ ਨੂੰ ਮਿਲਿਆ ਆਪਣੀ ਅਗਲੀ ਇਲੈਕਸ਼ਨ ਵਾਸਤੇ ਪ੍ਰਚਾਰ ਕਰਨ ਦਾ, ਰੈਲੀਆਂ ਕਰਨ ਦਾ, ਓਨਾ ਟਾਈਮ ਨਹੀਂ ਮਿਲਿਆ ਜਿੰਨਾ ਕੋਰਟਾਂ ਦੇ ਚੱਕਰਾਂ 'ਚੋਂ ਘੁੰਮਦੇ ਰਹੇ ਆ।
ਹੂੰ ਜੀ। ਹੂੰ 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 ਹੂੰ
ਉਹ ਕਹਿੰਦੇ ਨਾ ਗਧੀ ਗੇਟ 'ਚ ਪਾਉਣਾ ਕਿਸੇ ਨੂੰ, ਤੇ ਟਰੰਪ ਹੋਰਾਂ ਨੂੰ ਇਸ ਵੇਲੇ ਲੱਗਦਾ ਗਧੀ ਗੇਟ 'ਚ ਪਾਇਆ, ਤੇ ਨਾਲ ਦੀ ਨਾਲ ਜੋ ਬਾਈਡਨ ਦਾ ਬੇਟਾ ਜਿਹੜਾ ਉਹ ਵੀ ਹਥਿਆਰਾਂ ਦੇ ਕੇਸ 'ਚ ਗਧੀ ਗੇਟ 'ਚ ਪਿਆ ਹੋਇਆ ਨਜ਼ਰ ਆ ਰਿਹਾ, ਉਹਨੂੰ ਸਜ਼ਾ ਹੋਏਗੀ, ਉਹਨੂੰ ਦੋਸ਼ੀ ਠਹਿਰਾ ਦਿੱਤਾ ਗਿਆ ਤੇ ਅੱਗੇ ਆ ਕੇ ਉਹਨੂੰ ਕੀ ਸਜ਼ਾ ਮਿਲਦੀ ਆ ਇਹ ਆਪਾਂ ਦੇਖਾਂਗੇ।
ਜੀ। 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 Punjab ਮੰਤਰੀ ਮੰਡਲ ਦੇ ਵਿੱਚ ਵੀ ਫੇਰ ਬਦਲ ਦੀ ਚਰਚਾ ਜਿਹੜੀ ਉਹ ਚੱਲ ਰਹੀ ਹੈ। ਭਗਵੰਤ ਮਾਨ ਹੋਰੀਂ ਵੀ ਦਿੱਲੀ ਪਹੁੰਚੇ ਹੋਏ ਆ।
ਬਿਲਕੁਲ ਜੀ, ਇਹ ਖਬਰ ਆ ਰਹੀ ਆ ਕਿ ਜਿਹੜੇ ਉਹਨਾਂ ਦੀ ਸੰਗਠਨ ਆ, ਉਹਦੇ ਜਨਰਲ ਸਕੱਤਰ ਵੀ ਨੇ ਸੰਦੀਪ ਪਾਠਕ, ਉਹ ਵੀ ਆਏ ਹੋਏ ਸੀਗੇ ਤੇ ਉਹ ਦੋ ਵੱਖ-ਵੱਖ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ।
ਜੀ।
ਇੱਕ ਪਾਸੇ ਪਿਛਲੇ ਇੱਕ ਹਫ਼ਤੇ ਭਰ ਤੋਂ ਭਗਵੰਤ ਮਾਨ ਦੇ ਮੰਥਨ ਕਰ ਰਹੇ ਸੀ, ਜਿਹੜੇ ਕੈਂਡੀਡੇਟ ਉਹਨਾਂ ਨੇ ਜਿੱਤੇ ਉਹਨਾਂ ਨਾਲ ਵੱਖਰਾ, ਜਿਹੜੇ ਹਾਰੇ ਉਹਨਾਂ ਨਾਲ ਵੱਖਰਾ, ਐਮਐਲਏ ਨਾਲ ਵੱਖਰਾ, ਵੀ ਕਿਉਂ ਹਾਰੇ ਆ।
ਹੂੰ ਹੂੰ ਹੂੰ
ਪਰ ਉਹਨਾਂ ਦੇ ਪੈਰਲਲ ਮਤਲਬ ਜਿਹੜਾ ਵਾ ਉਹ ਸੰਦੀਪ ਪਾਠਕ ਵੀ ਮੀਟਿੰਗਾਂ ਕਰ ਰਹੇ ਸੀਗੇ ਤੇ ਉਹਨਾਂ ਨੇ ਖਾਸ ਕਰਕੇ ਪੰਦਰਾਂ ਚੋਣਵੇਂ ਐਮਐਲਏ ਬੁਲਾਏ ਜਿਨ੍ਹਾਂ ਦੇ ਹਲਕਿਆਂ ਚੋਂ ਆਮ ਆਦਮੀ ਪਾਰਟੀ ਜਿਹੜੀ ਅੱਗੇ ਗਈ ਆ।
ਹੂੰ ਜੀ। ਹੂੰ
ਇਹਨੂੰ ਲੈ ਕੇ ਜਿਹੜੇ ਪੱਤਰਕਾਰ ਆ ਉਹਨਾਂ ਨੂੰ ਇਹ ਸੰਕੇਤ ਮਿਲ ਰਹੇ ਆ ਕਿ ਜਿਹੜੇ ਜਿਹੜੇ ਹਲਕਿਆਂ ਤੋਂ ਐਮਐਲਏ ਨੇ ਆਪਣੇ ਕੈਂਡੀਡੇਟਾਂ ਨੂੰ ਵੱਧ ਵੋਟਾਂ ਪਾਈਆਂ ਨੇ, ਉਹਨਾਂ ਨਾਲ ਮੀਟਿੰਗਾਂ ਕਰ ਰਹੇ ਆ ਸੰਦੀਪ ਪਾਠਕ ਹੋਰੀਂ।
ਜੀ। ਜੀ।
ਤੇ ਜਿਹੜਾ ਰੱਦੋ ਬਦਲ ਹੋਣਾ ਵਾ ਉਹਦੇ ਵਿੱਚ ਹੋ ਸਕਦਾ ਇਹਨਾਂ ਐਮਐਲਏ ਨੂੰ ਕੋਈ ਚਾਂਸ ਮਿਲ ਜਾਵੇ, ਕਿਉਂਕਿ ਇੱਕ ਪਾਸੇ ਉਹ ਕੱਲਾ ਇਹ ਨਹੀਂ ਪੁੱਛ ਰਹੇ ਕਿ ਵੱਧ ਵੋਟਾਂ ਪੈਣ ਦਾ ਕਾਰਨ ਕੀ ਆ, ਨਾਲੇ ਪੁੱਛਦੇ ਘੱਟ ਜਿੱਥੋਂ ਪਈਆਂ ਉੱਥੇ ਕਿਉਂ ਪਈਆਂ, ਕਿਹੜੀ ਪਾਲਿਸੀ ਤੁਹਾਨੂੰ ਚੰਗੀ ਲੱਗੀ ਜਿਹੜੀ ਲੋਕਾਂ 'ਚ ਗਈ ਹੈ ਤੇ ਲੋਕੀ ਖੁਸ਼ ਨੇ।
ਜੀ। ਹੂੰ ਹੂੰ
ਤੇ ਨਾਲ ਉਹਨਾਂ ਦੇ ਜਿਹੜੇ ਪੰਦਰਾਂ ਐਮਐਲਏ ਉਹਨਾਂ ਬੁਲਾਏ ਸੀਗੇ ਉਹਨਾਂ ਦੀ ਕੁਆਲੀਫਿਕੇਸ਼ਨ ਤੇ ਉਹਨਾਂ ਦੀ ਸਾਰੀਆਂ ਯੋਗਤਾਵਾਂ ਦਾ ਵੀ ਉਹ ਨਾਲ ਨਾਲ ਜਾਇਜ਼ਾ ਲੈ ਰਹੇ ਆ, ਚੈੱਕ ਕਰ ਰਹੇ, ਉਹਨਾਂ ਕੋਲ ਪੁੱਛ ਰਹੇ ਆ।
ਜੀ। ਜੀ। ਜੀ।
ਤੋ ਇੱਥੋਂ ਇਹ ਲੱਗਦਾ ਹੈ ਕਿ ਜਿਹੜੀ ਨਵੀਂ ਵਜ਼ਾਰਤ ਬਣਨੀ ਆ ਉਹਨਾਂ ਵਿੱਚ ਜਿਹੜਾ ਲੋਕਾਂ ਨੇ ਬਿਹਤਰ ਰਿਜ਼ਲਟ ਦਿਖਾਏ ਆ ਉਹਨਾਂ ਨੂੰ ਕੁਝ ਇੱਥੋਂ ਲਾਭ ਹੋ ਸਕਦਾ।
ਜੀ। ਜੀ।
ਤੇ ਉਹਦੇ ਵਿੱਚ ਬਰਿੰਦਰ ਗੋਇਲ ਨਾਂ ਦੇ ਇੱਕ ਨੇ ਐਮਐਲਏ, ਗੁਰਪ੍ਰੀਤ ਸਿੰਘ ਬੜਾਵਾਲੀ ਆ, ਲਖਵੀਰ ਰਾਏ ਆ, ਤੇ ਇਸ ਤਰ੍ਹਾਂ ਮਤਲਬ ਕੁਝ ਐਮਐਲਏ ਆ ਜਿਨ੍ਹਾਂ ਦੇ ਨਾਂ ਕਾਫੀ ਆ ਰਹੇ ਆ, ਪੰਦਰਾਂ ਦੇ ਕਰੀਬ ਨੇ।
ਹੂੰ ਜੀ।
ਤੇ ਉਹਨਾਂ ਕੋਲੋਂ ਸੰਦੀਪ ਪਾਠਕ ਹੋਰਾਂ ਨੇ ਸਾਰੀਆਂ ਜਾਣਕਾਰੀਆਂ ਲਈਆਂ ਤੇ ਉਹਨਾਂ ਦੀ ਕੁਆਲੀਫਿਕੇਸ਼ਨ ਵਗੈਰਾ ਬਾਰੇ ਵੀ ਪੁੱਛਿਆ।
ਹੂੰ ਹੂੰ
ਤੇ ਹੁਣ ਸੰਦੀਪ ਪਾਠਕ ਤੇ ਭਗਵੰਤ ਮਾਨ ਦੋਨੇ ਹੀ ਦਿੱਲੀ ਚਲ ਗਏ ਆ ਤੇ ਕਿਹਾ ਜਾ ਰਿਹਾ ਹੈ ਕਿ ਉਹ ਸੁਨੀਤਾ ਕੇਜਰੀਵਾਲ ਨੂੰ ਮਿਲਣਗੇ, ਪੋਸੀਬਲ ਹੋਇਆ ਤੇ ਉਹ ਜੇਲ੍ਹ 'ਚ ਵੀ ਜਾਣਗੇ ਜੇ ਇਜਾਜ਼ਤ ਮਿਲੀ ਤਾਂ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਆਪਣੀ ਹਾਈ ਕਮਾਂਡ ਨਾਲ ਸ਼ਾਇਦ ਕੋਈ ਰੱਦੋ ਬਦਲ ਹੋ ਜਾਏ।
ਜੀ। ਹੂੰ ਹੂੰ ਹੂੰ
ਕੁਝ ਲੋਕਾਂ ਦਾ ਵੀ ਮੰਨਣਾ ਹੈ ਕਿ ਭਗਵੰਤ ਮਾਨ ਦੇ ਹਵਾਲੇ ਨਾਲ ਕਹਿ ਰਿਹਾ ਕਿ ਸ਼ਾਇਦ ਰੱਦੋ ਬਦਲ ਜੇ ਨੇੜੇ ਭਵਿੱਖ 'ਚ ਨਹੀਂ ਹੋਣੀ, ਪਰ ਸਿਆਸੀ ਲੋਕ ਜੋ ਕਹਿੰਦੇ ਆ ਉਹ ਕਰਦੇ ਨਹੀਂ, ਜੋ ਕਰਦੇ ਆ ਉਹ ਦੱਸਦੇ ਨਹੀਂ, ਤੇ ਕਿਤੇ ਇਦਾਂ ਵੀ ਹੋ ਸਕਦਾ।
ਹੂੰ ਜੀ।
ਇਹ ਤੇ ਗਰੰਟੀ ਹੈ ਕਿ ਰੱਦੋ ਬਦਲ ਹੋਏਗੀ, ਜੇ ਫੌਰੀ ਨਹੀਂ ਹੋਊਗੀ ਤੇ ਹੋਰ ਥੋੜੇ ਦਿਨ ਠਹਿਰ ਕੇ ਹੋਏਗੀ।
ਹੂੰ
ਤੇ ਬਹੁਤ ਸਾਰੇ ਜਿਹੜੇ ਮੰਤਰੀਗਣ ਆ ਉਹਨਾਂ ਦੇ ਸਿਰਾਂ ਤੇ ਵੀ ਤਲਵਾਰ ਲਟਕ ਰਹੀ ਹੋਏਗੀ ਤੇ ਬਹੁਤ ਸਾਰੇ ਮੁੱਛਾਂ ਨੂੰ ਤਾਅ ਵੀ ਦੇ ਰਹੇ ਹੋਣਗੇ ਸਾਡੀ ਵਾਰੀ ਆਉਣ ਵਾਲੀ ਆ।
ਹੂੰ ਜੀ।
ਤੇ ਦੇਖਦੇ ਆ ਕਿ ਕਿਸ ਤਰ੍ਹਾਂ ਦੀ ਕੋਈ ਰੱਦੋ ਬਦਲ ਹੁੰਦੀ ਹੈ ਕਿ ਨਹੀਂ। ਵੈਸੇ ਹੁਣ ਢਾਈ ਸਾਲ ਬਾਅਦ ਉਹਨਾਂ ਨੂੰ ਆਪਣੀ ਪੂਰੀ ਸਰਕਾਰ ਦਾ ਮੰਥਨ ਕਰਕੇ ਹੁਣ ਤੱਕ ਦੀਆਂ ਬਣਾਈਆਂ ਸਕੀਮਾਂ ਨੂੰ ਲਾਗੂ ਕਰਨ ਦਾ ਤੇ ਉਹ ਵੇਲਾ ਉਹਨਾਂ ਨੂੰ ਇਹ ਚੇਂਜ ਕਰਨੀ ਚਾਹੀਦੀ ਆ।
ਜੀ। ਹੂੰ ਜੀ।
ਤੇ ਨਾਲ ਦੀ ਨਾਲ ਜਿਹੜੇ ਉਹਨਾਂ ਵਾਅਦੇ ਕੀਤੇ ਆ ਉਹਨਾਂ ਦੀ ਪੂਰਤੀ ਵਾਸਤੇ ਹੁਣ ਤੋਂ ਹੀ ਯਤਨ ਆਰੰਭਣੇ ਆ।
ਜੀ।
ਜੇ ਉਹਨਾਂ ਨੇ ਵੀ ਪੁਰਾਣਾ ਸਟਾਈਲ ਰੱਖਿਆ ਕਿ ਅਖੀਰਲੇ ਵਰੇ ਛੇ ਮਹੀਨੇ ਲੋਕਾਂ ਨੂੰ ਰਿਆਇਤਾਂ ਦੇ ਕੇ ਅਸੀਂ ਕੁਝ ਕਰ ਲਾਂਗੇ, ਤੇ ਫਿਰ ਇਹਨਾਂ ਦੀ ਬੜੀ ਵੱਡੀ ਗਲਤੀ ਹੋਊਗੀ, ਫਿਰ ਮੌਕਾ ਖੁੰਝ ਜੂਗਾ, ਫਿਰ ਇਹਨਾਂ ਦੇ ਵੇਲਾ ਹੱਥ ਨਹੀਂ ਆਉਣਾ।
ਜੀ। ਹੂੰ ਜੀ। ਹੂੰ
ਇਹਨਾਂ ਨੂੰ ਹੁਣ ਤੋਂ ਹੀ ਸੀਰੀਅਸ ਹੋ ਕੇ ਕੁਝ ਨਾ ਕੁਝ ਕਰਨਾ ਚਾਹੀਦਾ।
ਜੀ।
ਜੀ ਬਿਲਕੁਲ ਗਿੱਲ ਸਾਹਿਬ, ਬਹੁਤ ਧੰਨਵਾਦ ਵਿਸਥਾਰਤ ਚਰਚਾ ਦੇ ਵਾਸਤੇ। ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਇੱਥੇ ਹੀ ਸਮਾਪਤ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਸਾਨੂੰ ਫੀਡਬੈਕ ਦਿੰਦੇ ਰਹਿਣਾ ਤੇ ਕੋਈ ਵੀ ਇਸ਼ਤਿਹਾਰ, ਐਡਵਰਟਾਈਜ਼ਮੈਂਟ ਦੇਣ ਵਾਸਤੇ ਸਾਡੇ ਨਾਲ ਸੰਪਰਕ ਜਿਹੜਾ ਉਹ ਜ਼ਰੂਰ ਕਰਨਾ। ਸੋ ਬਹੁਤ ਧੰਨਵਾਦ, ਇੱਥੇ ਹੀ ਆਗਿਆ ਚਾਹਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।